ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤੋਕੜ ਗੱਬਣਾ ਤੋਕੜ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਸ ਵਧੀਆ ਵੀਰ ਜੀ, ਤੁਸੀਂ ਦੱਸੋ ਆਪਣਾ ਦੱਸੋ।
ਤੁਸੀਂ ਸੁਣਾਓ ਆਪਣਾ।
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਵੀਰ ਜੀ।
ਹਾਂਜੀ ਵੀਰੇ, ਨਾਂ ਦੱਸੋ ਆਪਦਾ।
ਸੋਨੂ ਜੀ, ਪਿੰਡ ਭੰਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਠੀਕ ਹੈ ਵੀਰੇ, ਬਿਲਕੁਲ। ਹਾਂਜੀ ਵੀਰੇ, ਆਪਣਾ ਕਰੀਏ ਸ਼ੁਰੂ ਪਸ਼ੂਆਂ ਤੋਂ, ਵੇਖੀਏ ਪਹਿਲੇ ਪਸ਼ੂ ਜਲਦੀ।
ਮੈਂ ਨਾ ਵੀਰ ਜੀ ਮਿੰਟੋ ਮਿੰਟੀ ਵੀਰੇ ਬੜਾ ਵੀਰ ਭੈਣ ਭਰਾ ਪਿਆਰ ਦਿੱਤਾ ਜੇ ਵੀਰ
ਮੈਂ ਨਾ ਮਿੰਟ ਹੀ ਲੱਗਾ ਜੇ।
ਅੱਛਾ ਜੀ,
ਜੀ। ਦੂਆਂ ਦੂਆਂ ਘੰਟੇ ਅਸੀਂ ਡੰਗਰ ਵੇਚਤੇ ਆ,
ਸਾਢੇ ਛੇ ਵਜੇ ਵੀਡੀਓ ਚੱਲੀ ਤੇ ਅੱਠ ਵਜੇ ਨਾਲ ਡੰਗਰ ਵੇਚੇ।
ਅੱਠ ਵਜੇ ਨਾਲ ਡੰਗਰ ਵੀਰ ਜੀ ਵੇਚਤੇ ਆ।
ਦਸ ਵਜੇ ਦਾ ਟਾਈਮ ਦਿੱਤਾ ਸੀ ਵੇਚਣ
ਤੇ ਜਲਦੀ ਵੇਗੇ।
ਹਾਂਜੀ, ਬੜਾ
ਦਾ, ਅੱਠ ਵਜੇ ਹੋਈ।
ਨੌ ਨੌ ਵਜੇ ਵੀਰ ਜੀ ਮੈਂ ਸੁੱਤਾ ਉੱਠਿਆ, ਮੈਂ ਭਾਜੀ ਉਹਨਾਂ ਨੂੰ ਫੋਨ ਲਾਇਆ ਵੀ ਡੰਗਰਾਂ ਬਾਰੇ ਕਿੱਦਾਂ ਆਂਦੇ ਵੀ ਸੱਤ ਵਜੇ ਤੇ ਅਸੀਂ ਹਰੀਕਾ ਪਤਨੀ ਲੰਘ ਗਏ ਆ, ਤੂੰ ਕਿਹੜੀਆਂ ਡੰਗਰਾਂ ਦੀਆਂ ਗੱਲਾਂ ਕਰਨ ਡਿਆ।
ਅੱਛਾ ਜੀ, ਅੱਛਾ ਜੀ, ਜਾਂ ਜਲਦੀ ਯਾਨੀ ਕਿ ਟਾਈਮ ਸਿਰ ਹੀ ਪਹੁੰਚਾਤੀਆਂ ਤੇ।
ਟਾਈਮ ਸਿਰ ਹੀ ਆ,
ਮੈਂ ਨਾ ਵੀਰ ਜੀ ਬੜਾ ਪਿਆਰ ਦੇਣ ਡੇ ਵੀਰ ਭੈਣ
ਬਿਲਕੁਲ
ਬੜਾ ਪਿਆਰ ਹੈ
ਭਰਾ ਜੇ। ਅਸੀਂ ਤਾਂ ਵੀਰ ਜੀ ਫੋਨ ਆਉਣ ਡਿਆ ਇੰਨਾ ਕੁ ਜ਼ਿਆਦਾ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ, ਬੜੇ ਵੀਰ ਡੇ ਆ ਸਪੋਰਟ ਕਰਨ ਇੰਨਾ ਕੁ ਵੀਰ ਜੀ।
ਠੀਕ ਹੈ ਵੀਰੇ,
ਜਿੰਨਾ ਵੀਰਾਂ ਗਾਵਾਂ ਲਈਆਂ ਉਹ ਵੀਰ ਆਖਣ ਡਿਆ ਨੂੰ ਹੋਰ ਗਾਵਾਂ ਦੋ।
ਠੀਕ ਹੈ ਵੀਰੇ, ਠੀਕ ਹੈ।
ਹੋਰ ਦੇ ਦੋ ਦਸ ਦਸ ਪੰਦਰਾਂ ਪੰਦਰਾਂ।
ਹਾਂਜੀ,
ਭਾਜੀ ਤਾਂ ਡੰਗਰ ਹੀ ਸਾਫ਼ ਲਿਆਉਣਾ, ਸਾਫ਼ ਸੁਥਰਾ ਡੰਗਰ ਆ ਸਾਡਾ ਮੰਗਣਾ
ਤੇ ਵੀਰ ਜੀ ਆਪੇ ਵੀਰ ਜੀ ਗਾਹਕ ਨੇ ਮੰਗਣਾ ਜੋ ਡੰਗਰ ਸਾਫ ਲਿਆਈਏ।
ਨਾ ਕੁੱਲੜ ਲਿਆਉਣਾ ਨਾ
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਸਾਫ ਡੰਗਰ ਵੀਰ ਜੀ ਲਿਆਉਣਾ, ਕਿੱਲੇ ਤੇ ਵੱਜਿਆ ਸ਼ਿੰਗਾਰ ਲੱਗੇ ਵੀ ਕਿੱਲੇ ਕਿੱਲੇ ਸ਼ਿੰਗਾਰ
ਤਿੱਲੜ ਲਿਆਉਣਾ, ਸਾਫ਼ ਲਿਆਉਣਾ ਡੰਗਰ। ਵੇਖਦਾ ਵੀ ਸਾਫ਼ ਹੀ ਏ ਡੰਗਰ।
ਵੇਖਦਾ।
ਹੈਗਾ।
ਹਾਂਜੀ,
ਸਾਫ਼ ਹੀ ਵੇਖਦਾ ਪਸ਼ੂ,
ਹਾਂਜੀ
ਮਾੜਾ ਡੰਗਰ ਹੋਵੇ ਤੇ ਸਾਲ ਬੱਝਾ ਰਵੇ ਤੇ ਗਾਂਹ ਵੀਡੀਓ ਕਿੱਥੋਂ ਪਾਉਣੀ ਹੈ?
ਹਨਾ ਜੀ?
ਹਾਂਜੀ
ਬਿਲਕੁਲ ਬਿਲਕੁਲ, ਸਾਫ਼ ਸੁਥਰਾ
ਹਾਂਜੀ ਹਾਂਜੀ।
ਵੀਰ ਜੀ, ਜਿਹੜਾ ਕਿੱਲੇ ਜਿਹੜਾ ਡੰਗਰ ਸਾਫ ਹੈ ਉਹ ਕਿੱਲੇ ਦਾ ਸ਼ਿੰਗਾਰ ਉਹੀ ਬਣਦਾ ਜੇ।
ਪਸ਼ੂ ਵੇਖਦਾ।
ਸ਼ਿੰਗਾਰ ਹੋਈ ਆ
ਯਾਰ
ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਸਾਫ਼ ਸੁਥਰੇ ਪਸ਼ੂ ਤੋਂ ਹੀ
ਮੁੱਲ ਉਹਦਾ ਹੀ ਪੈਣਾ ਏ।
ਮੁੱਲ ਵੀਰ ਜੀ ਉਹਦਾ ਹੀ ਬਣਾ ਚੰਗੇ ਡੰਗਰ ਦਾ
ਲੈ ਕੇ ਆਇਆ ਕਰੋ, ਹਨਾ ਜੀ?
ਚੰਗੇ।
ਹੀ।
ਹਾਂਜੀ,
ਹਾਂਜੀ
ਬਿਲਕੁਲ ਬਿਲਕੁਲ।
ਹਾਂਜੀ
ਵੀਰ ਜੀ, ਇੰਨੇ ਫੋਨ ਆਉਂਦੇ ਕਿ ਡੰਗਰ ਨਹੀਂ ਸਾਡੇ ਕੋਲ ਪੂਰੇ ਹੋਣੇ,
ਹਾਂਜੀ।
ਅੱਛਾ ਜੀ,
ਉਨੀ ਜਿੱਦਾਂ
ਤੇ ਵਿਚਾਰੇ ਰਾਤ ਦੇ ਨਹੀਂ
ਠੀਕ ਹੈ ਜੀ।
ਦੇ ਉਦਾਂ ਦੇ ਪੈਰ ਹੀ ਨੀ ਥੱਲੇ ਲੱਗਣ ਡੇ।
ਸੌਂਦੇ।
ਪੰਜ ਜਾਣੇ, ਪੰਜਾਂ ਜਾਣੇ ਸਵੇਰ ਤੋਂ ਡੰਗਰ ਲੈਣੇ ਚੱਲ ਜਾਂਦੇ ਆ,
ਅੱਛਾ, ਟਾਈਮ ਨਾਲ।
ਹਾਂਜੀ, ਸਵੇਰ ਤੋਂ ਡੰਗਰ ਲੱਭਣ ਚੱਲ
ਸਵੇਰ
ਪੰਜੇ
ਜਾਂਦੇ ਆ।
ਤੋਂ ਬਸ ਪੰਜਾਂ ਜਾਣੇ
ਜਾਣੇ ਲੈਣ ਚੱਲ ਜਾਂਦੇ ਆ।
ਠੀਕ ਹੈ ਵੀਰੇ, ਠੀਕ ਹੈ।
ਜੇ ਵੀਰ ਜੀ ਸਾਨੂੰ ਦਲਾਲ ਨੇ ਰਾਤ ਹੀ ਫੋਨ ਕਰਤਾ, ਅਸੀਂ ਰਾਤ ਹੀ ਚੱਲ ਜਾਣਾ ਵਾ।
ਰਾਤ ਹੀ ਚੱਲ ਜਾਣਾ।
ਉਹ
ਅੱਛਾ ਜੀ,
ਹਾਂਜੀ ਹਾਂਜੀ,
ਦਲਾਲ ਹੋ ਗਏ, ਅਸੀਂ ਸੱਤ ਅੱਠ ਜਾਣੇ ਹੋ ਜਾਂਦੇ।
ਹਾਂਜੀ,
ਕਿਆ ਬਾਤ ਹੈ ਜੀ।
ਸੱਤ ਅੱਠ ਜਣੇ ਹੋਏ ਨੇ ਆ। ਵੀਰ ਦਾ ਸੋਨੂ ਵੀਰ, ਇਹਦਾ ਨੰਬਰ ਸਕਰੀਨ ਤੇ ਚੱਲਣ ਡਿਆ, ਇਹਨੂੰ ਵੀਰ ਨੂੰ ਪੁੱਛੋ ਕਿੰਨਾ ਫੋਨ ਆਇਆ ਜ਼ਿਆਦਾ।
ਬਹੁਤ ਫੋਨ ਆਉਂਦਾ,
ਸਾਨ
ਅੱਛਾ,
ਰਾਤ ਨੂੰ ਲੋਕੀ ਸੌਂਦੇ।
ਸਾਨੂੰ ਤੇ ਇਹ ਆ ਵੀ ਕੋਈ ਦਸ ਡੰਗਰ ਕੋਈ ਵਧੀਆ ਹੋਣ, ਸਾਫ਼ ਹੋਣ, ਅਸੀਂ ਦਸਾਂ ਡੰਗਰਾਂ ਦੀ ਵੀਡੀਓ ਪਾ ਦਾਂਗੇ,
ਬਿਲਕੁਲ, ਸਾਫ਼ ਸੁਥਰਾ
ਵੀਰ ਜੀ
ਸਾਫ਼ ਹੋਣ ਭਾਈ।
ਪਸ਼ੂ ਮਿਲਿਆ ਨਾ ਜੀ।
ਸਾਨੂੰ
ਵੀਰ ਜੀ, ਰਾਤ ਦੋ ਦੋ ਵਜੇ ਵੀ ਫੋਨ ਆ ਜਾਂਦਾ ਜੀ,
ਹਾਂਜੀ,
ਅੱਛਾ ਜੀ,
ਵੀਰ ਜੀ ਸਾਨੂੰ ਤਾਂ ਦਲਾਲ, ਜੇ ਸਾਨੂੰ ਵੀਰ ਜੀ ਕੋਈ ਦਲਾਲ ਆ ਦਿੰਦਾ
ਸੁੱਤੇ ਪਏ ਬਣਾ ਕੇ ਉੱਠੀਦਾ।
ਅੱਛਾ ਜੀ, ਹਾਂਜੀ,
ਨਾ ਵੀਰ ਜੀ ਪੰਜ ਛੇ ਗਾਵਾਂ ਵਾ, ਅਸੀਂ ਪੰਜ ਛੇ ਲਿਆਉਣੀਆਂ ਸੀ, ਉਹਨਾਂ ਚੋਂ ਚੁਣ ਕੇ ਦੋ ਤਿੰਨ ਗਾਈਆਂ ਲਿਆਉਣੀਆਂ।
ਠੀਕ ਹੈ ਵੀਰੇ, ਠੀਕ ਹੈ।
ਵਧੀਆ ਤੋਂ ਵਧੀਆ ਚੁਣ ਕੇ ਡੰਗਰ ਲਿਆਉਣਾ ਜਿਹੜਾ ਵੀਰ ਭੈਣ ਭਰਾ ਖੜੇ ਯਾਦ ਕਰੇ,
ਚੁਣ ਕੇ ਕੋਈ ਹੋਵੇ ਸਾਫ਼, ਸਾਫ਼ ਹੋਵੇ।
ਹੋਵੇ ਸਾਫ਼ ਹੈ ਨਾ ਜੀ।
ਯਾਦ ਖੜੇ,
ਹਾਂਜੀ,
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਜੀ।
ਯਾਦ ਕਰੇ ਵੀਰ ਜੀ। ਹਾਂਜੀ, ਤੇ ਇੱਕ ਵੀਰ ਜੀ ਵੀਰ ਭੈਣ ਭਰਾ ਬੜੇ ਸੋਹਣੇ ਸੋਹਣੇ ਕਮੈਂਟ ਕੀਤੇ ਆ।
ਹਾਂਜੀ,
ਕਈਆਂ ਮਾੜੇ ਵੀ ਕੀਤੇ ਆ।
ਹਾਂਜੀ, ਲਾਈਕ ਵੀ ਬੜਾ ਕੀਤਾ, ਕਈਆਂ ਵਿੱਚ ਮਾੜੇ ਕਮੈਂਟ ਕੀਤੇ।
ਬਿਲਕੁਲ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਮਾੜਾ ਕਮੈਂਟ ਨਾ ਕਰਿਆ ਕਰੋ, ਵੀਰਾਂ ਨੂੰ ਹੌਸਲਾ ਦਿਓ। ਕਾਰੋਬਾਰ ਬਹੁਤ ਸੋਹਣਾ ਆਪਦਾ ਚਲਾਇਆ ਨਾ ਨਾ ਵੀਰ,
ਹਾਂਜੀ
ਹਾਂਜੀ ਹਾਂਜੀ ਹਾਂਜੀ ਵੀਰ ਜੀ,
ਬੜੀ ਉਮਰ ਦੇ ਹਿਸਾਬ ਨਾਲ ਕਿੱਡਾ ਸੋਹਣਾ ਕੰਮ ਕਰਦੇ ਪਏ ਵੀਰਾਂ ਨੇ।
ਬਹੁਤ ਵਧੀਆ, ਬਹੁਤ ਵਧੀਆ। ਛੋਟੀ ਉਮਰ ਦੇ ਵਿੱਚ ਚੱਲ ਚੰਗੇ ਕੰਮ।
ਬਾਕੀ ਵੀਰੇ ਚੰਗੇ ਸੋਹਣੇ ਕਮੈਂਟ ਦਿਆ ਕਰੋ, ਹੌਸਲਾ ਦਿਆ ਕਰੋ ਵੀਰਾਂ ਨੂੰ, ਸਗੋਂ ਚੰਗੇ ਚੰਗੇ ਕਮੈਂਟ ਕਰਿਆ ਕਰੋ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੀਰੇ ਤੂੰ ਵੀ ਧਿਆਨ ਇਹ ਚੀਜ਼ਾਂ ਤੇ ਨਹੀਂ ਧਿਆਨ ਦੇਣਾ, ਮਾੜੇ ਵਾਲੇ ਕਮੈਂਟ ਵਾਲੇ ਉਹ ਤਾਂ ਆਮ ਹੁੰਦੇ ਆ ਮਾਮੂਲੀ ਹਨਾ, ਉਹਨਾਂ ਚੀਜ਼ਾਂ ਤੇ ਧਿਆਨ ਨਹੀਂ ਦੇਣਾ, ਬਸ ਆਪਣਾ ਕੰਮ ਖਿੱਚ ਕੇ ਰੱਖਣਾ ਆ।
ਮੈਂ ਨਾ ਕੋਈ ਗੱਲ ਨਹੀਂ ਵੀਰ ਜੀ। ਹਾਂਜੀ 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 ਹਾਂਜੀ।
ਕੋਈ ਗੱਲ ਨਹੀਂ, ਮਹਾਰਾਜ ਵਾਹਿਗੁਰੂ ਤਰੱਕੀਆਂ ਬਖਸ਼ੇ, ਹਨਾ ਜੀ।
ਮੈਂ ਨਾ ਵੀਰ ਜੀ ਵੀਰ ਜੀ ਚਲੋ ਅਸੀਂ
ਐਦਾਂ ਚੱਲ ਵੀਰ ਜੀ,
ਕੋਈ ਨਾ,
ਹਾਂਜੀ, ਹੌਸਲਾ।
ਸਾਰੇ ਬੰਦਿਆਂ ਦਾ ਹੌਸਲਾ ਟੁੱਟਣ ਡਿਆ।
ਅਸੀਂ ਵੀਰ ਜੀ ਮਾਨ ਨਹੀਂ
ਹਾਂਜੀ,
ਹੌਸਲਾ ਟੁੱਟਦਾ ਹਨਾ ਜੀ।
ਕਰਦੇ ਇੱਕ ਦੂਜੇ ਦੇ।
ਮੈਂ ਹੌਸਲਾ ਕੋਈ ਗੱਲ ਨਹੀਂ ਹੁੰਦੀ, ਲੋਕ ਇਸ ਤਰ੍ਹਾਂ ਕਰਦੇ।
ਨਹੀਂ ਧਿਆਨ ਨਹੀਂ, ਇਹ ਤੇ ਇਹ ਚੀਜ਼ ਵੱਲ ਧਿਆਨ ਨਹੀਂ ਦੇਣਾ ਵੀਰੇ।
ਹਾਂਜੀ ਹਾਂਜੀ, ਮੋਲੀ ਕਰ ਲੈਂਦੇ ਆ।
ਇਹ ਇਹ ਤਾਂ ਹਨਾ ਜੀ, ਇਹ ਤਾਂ ਘਰੇ ਬੈਠਾ ਮੈਂ ਮਾਮੂਲੀ ਬੰਦਾ ਕਰਦਾ ਕਮੈਂਟ ਮਾੜੇ ਕਹਿੰਦਾ ਆਪ ਕੋਈ ਹਨਾ ਜੀ
ਵੀਰ ਜੀ ਕਮੈਂਟ ਉਹ ਬੰਦਾ ਕਰਦਾ ਜਿਹਨੇ ਡੰਗਰ ਨਹੀਂ ਲੈਣਾ, ਜਿਹਨੇ ਸਵਾਦ ਲੈਣਾ ਵਾ, ਉਹ ਕਰਦਾ ਵੀਰ ਜੀ।
ਸਵਾਦ ਲੈਣਾ ਹਨਾ ਉਹ।
ਕਈ ਸ਼ਰਾਰਤੀ ਅਨਸਰ ਤੁਹਾਨੂੰ ਪਤਾ
ਬਿਲਕੁਲ ਬਿਲਕੁਲ,
ਸ਼ਰਾਰਤ ਨਾ
ਬਸ
ਕਰਦੇ ਆ।
ਸ਼ਰਾਰਤ ਹੈਗਾ ਹਨਾ ਜੀ।
ਬਸ ਬਸ
ਇੱਕ ਅਸੀਂ ਆ ਦਿੰਦੇ ਚੰਗਾ ਡੰਗਰ ਵੇਚਣ ਦੇ, ਫਿਰ ਵੀ ਮਾੜੇ ਕਮੈਂਟ ਆਉਂਦੇ।
ਫੇਰ ਵੀ
ਬਿਲਕੁਲ ਬਿਲਕੁਲ। ਨਹੀਂ ਆਪਣਾ ਆਪ ਦਾ ਕੰਮ ਖਿੱਚ ਕੇ ਰੱਖਣਾ ਵਾ, ਐਵੇਂ ਨਹੀਂ ਵੇਖਣਾ ਵੀ।
ਵੀਰ ਜੀ ਅਸੀਂ ਇੰਨੀ ਗੱਲ ਆਖਦੇ ਆ ਵੀਰ ਜੀ, ਨਾ ਅਸੀਂ ਆਪਣੇ ਆਪ ਤੇ ਮਾਣ ਕਰਦੇ, ਨਾ ਅਸੀਂ ਕਿਸੇ ਤੇ ਕਰਦੇ ਆ।
ਹਾਂਜੀ,
ਅਸੀਂ ਵੀਰ ਜੀ ਆਪਣੀ ਮਰਜ਼ੀ ਨਾਲ ਵੀਡੀਓ ਪਾਉਣੀ, ਆਪਣੀ ਮਰਜ਼ੀ ਨਾਲ ਡੰਗਰ ਲਿਆਉਣਾ ਵਾ।
ਕਾਰੋਬਾਰ ਆਪਣਾ ਹਨਾ ਸੋਹਣਾ ਆਪਣਾ ਕਰਨਾ ਆ, ਖਿੱਚ ਕੇ ਰੱਖਣਾ ਕੰਮ ਨੂੰ।
ਹਾਂਜੀ, ਆਪਣਾ ਕੰਮ ਕਰਨਾ, ਸਾਨੂੰ ਕਿਸੇ ਤੇ ਮਾਣ ਨਹੀਂ ਵੀਰ ਜੀ, ਕੋਈ ਚੰਗਾ ਕਰੇ ਮਾੜਾ ਕਰੇ ਕਮੈਂਟ।
ਸਾਫ ਸੁਥਰਾ ਡੰਗਰ ਲਿਆਉਣਾ ਜਿਹੜਾ
ਬਿਲਕੁਲ, ਉਹ ਚੀਜ਼ਾਂ ਵੱਲ ਉਹ ਚੀਜ਼ਾਂ ਵੱਲ ਨਹੀਂ ਧਿਆਨ ਦੇਣਾ।
ਉਹਨਾਂ ਨਾਲ ਵੀ ਜਿਹੜਾ ਧਿਆਨ ਮਾੜਾ ਜਿੰਨਾ ਵੀ ਨਹੀਂ ਆ।
ਬਿਲਕੁਲ ਵੀਰੇ ਬਿਲਕੁਲ,
ਅਸੀਂ ਬਸ ਸਾਨੂੰ ਇੰਨਾ ਨੇ ਸਾਨੂੰ ਵੀਰ ਭੈਣ ਭਰਾ ਪਿਆਰ ਦੇਣ, ਵੱਧ ਤੋਂ ਵੱਧ ਵੀਡੀਓ ਲਾਈਕ ਸ਼ੇਅਰ ਸਬਸਕ੍ਰਾਈਬ ਕਰਨ ਤੇ ਸਾਡੀ ਵੀਡੀਓ ਰੋਜ਼ ਵੀਰ ਜੀ ਪਵੇ।
ਪਿਆਰ ਬਿਲਕੁਲ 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 ਵੀਰੇ ਬਿਲਕੁਲ ਬਿਲਕੁਲ। ਸੋਹਣੇ ਸੋਹਣੇ ਵੀਰੇ ਕਮੈਂਟ ਕਰਿਆ ਕਰੋ ਵੀਰਿਓ, ਹੌਸਲਾ ਦਿਓ ਵੀਰਾਂ ਨੂੰ, ਕਾਰੋਬਾਰ ਖਿੱਚ ਕੇ ਰੱਖਣਾ।
ਹਾਂਜੀ ਹਾਂਜੀ ਵੀਰ ਜੀ, ਡੰਗਰਾਂ ਦੀ ਤੇ ਇੰਨੀ ਫੜ ਲਓ ਫੜ ਲਓ ਹੋਈ ਜਾਣਾ, ਕਾਹਨੂੰ ਗੱਲਾਂ ਵੀਰ ਜੀ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ।
ਜਿੰਨਾ ਜਿੰਨਾ ਡੰਗਰ ਖੜੇ ਫੇਰ ਫੋਨ ਕਰਦੇ, ਡੰਗਰ ਸਾਡੇ ਕੋਲ ਘਲਾ ਦਿਓ।
ਹਾਂਜੀ ਹਾਂਜੀ,
ਅਸੀਂ ਨਹੀਂ ਤੇ ਅਸੀਂ ਨਹੀਂ ਚੋਣੇ ਡੰਗਰ, ਗਰੰਟੀ ਦੇ ਖੜਨੇ ਆ।
ਸਾਡੇ ਕੋਲ ਗਰੰਟੀ ਦੇ।
ਇੱਕ ਧਾਰ ਵੀ ਨਹੀਂ ਮਾਰ ਦਿੰਦੇ, ਪੈਸੇ ਪਾ ਦਿੰਦੇ, ਲੱਦੋ ਡੰਗਰ ਤੇ ਆਉਣ ਦੋ।
ਮੈਂ ਗਰੰਟੀ ਮੰਗਦੇ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਕਰੀਏ ਸ਼ੁਰੂ, ਵਿਖਾਈਏ ਪਸ਼ੂ।
ਹਾਂਜੀ
ਹਾਂਜੀ ਵੀਰ ਜੀ, ਮੈਂ ਨੌ ਵਜੇ ਸੁੱਤਾ ਉੱਠਿਆ, ਨੌ ਵਜੇ ਸੁੱਤਾ ਉੱਠ ਕੇ ਵੇਖਿਆ ਵੀ ਇੰਨੀ ਵੀਡੀਓ ਚੱਲੀ ਆਪਣੀ, ਤੋਆ ਵੀ ਤੋਆ, ਇਹਦਾ ਧਰਮਿੰਦਰ ਦੀਆਂ ਫਿਲਮਾਂ ਨਹੀਂ ਚੱਲਦੀਆਂ ਜਿੱਦਾਂ ਇਹ
ਅੱਛਾ ਜੀ,
ਜਿੰਨੀ ਵੀਰ ਜੀ ਵੀਡੀਓ
ਚੱਲੀ ਆ,
ਠੀਕ ਹੈ।
ਚੱਲੀ ਸਾਡੀ
ਪੂਰੀ ਵੀਡੀਓ ਤਾਕੀ ਪੈ ਗਈ ਤੇ
ਜਿੰਨਾ ਵੀਡੀਓ ਚੱਲੀ।
ਵੀਰ ਜੀ, ਪੂਰੀ
ਤਾਂ ਤਾਕੀ
ਅੱਛਾ ਚੰਗੀ ਖਿੱਚ ਕੇ,
ਤੱਕ ਪਈ ਆ, ਤੱਕ ਪਈ
ਪੈ ਗਈ ਆ
ਠੀਕ।
ਟੋਨੀ ਵੀਰ ਦੇ
ਤਾਕੀ
ਪੂਰੀ ਵੀਡੀਓ ਦੇ।
ਉਦੋਂ ਤੇ ਪੈਰ ਹੀ ਨੀ ਥੱਲੇ ਲੱਗਣ ਡੇ,
ਉਦੋਂ ਦੇ ਪੈਰ ਨਹੀਂ ਅੜੇ ਥੱਲੇ, ਅਸੀਂ ਵੀਰ ਜੀ ਇਸ ਤਰ੍ਹਾਂ ਭੱਜੇ
ਅੱਛਾ ਜੀ,
ਨੰਗੇ ਨੰਗੇ ਪੈਰ ਹੀ
ਫਿਰਨ ਡੇ ਡੰਗਰ ਲੈਣ ਨੂੰ।
ਸਾਨੂੰ ਖੁਸ਼ੀ ਬੜੀ ਵੀ ਇੰਨੀ ਵੀਡੀਓ
ਭੱਜੇ ਫਿਰਦੇ।
ਬੜੀ ਖੁਸ਼ੀ, ਇੰਨੀ ਵੀਡੀਓ
ਚੱਲਣ ਡਈ ਸਾਡੀ।
ਹਾਂਜੀ,
ਚੱਲਣ ਡਈ ਆ।
ਅੱਛਾ ਜੀ, ਠੀਕ ਹੈ ਵੀਰੇ, ਇਦਾਂ ਖਿੱਚ ਕੇ ਰੱਖੋ ਕੰਮ, ਕੋਈ ਨਾ ਹਨਾ ਜੀ।
ਹਾਂਜੀ
ਅੱਗੇ ਮਾਲ ਡੰਗਰ ਦਾ ਬਹੁਤ ਸ਼ੌਂਕ ਹੈ ਇਹਨਾਂ ਨੂੰ
ਹਾਂਜੀ ਹਾਂਜੀ ਆ ਤੇ ਬੜਾ ਸ਼ੌਂਕ ਹੈ ਸਾਨੂੰ
ਬਿਲਕੁਲ
ਤੇ ਦਿਨ ਰਾਤ ਨਹੀਂ ਸੌਂਦੇ।
ਵੀਰ ਜੀ, ਜਿਹੋ ਜਿਹਾ ਮਰਜ਼ੀ ਜਿਵੇਂ ਜੀ ਡੰਗਰ ਮਿਲ ਜੇ, ਭਾਵੇਂ ਮੱਝ ਮਿਲ ਜੇ, ਗਾਂ ਮਿਲ ਜੇ, ਸੱਜੇ ਸੂਈ, ਅਸੀਂ ਉਹ
ਠੀਕ ਹੈ,
ਪਰ ਮਿਲੇ ਸਾਫ,
ਜਿਹਾ ਡੰਗਰ ਮਿਲ ਜੇ, ਸਾਫ ਹੋਵੇ।
ਮਿਲੇ ਸਾਹਿਬ, ਇਹ ਵੀ
ਹੋਵੇ ਸਾਫ ਸੁਥਰਾ ਪਸ਼ੂ।
ਹਾਂਜੀ ਹਾਂਜੀ
ਲਾਮਾ ਨਹੀਂ ਲੈਣਾ ਅਸੀਂ ਕਿਸੇ ਦੇ ਕੋਲੋਂ,
ਲਾਮਾ ਨੀ ਕਿਸੇ ਕੋਲ ਲੈਣਾ।
ਕਿਆ
ਲਾਮਾ ਨਹੀਂ ਲੈਣਾ। ਡੰਗਰ
ਹਾਂਜੀ ਹਾਂਜੀ
ਬਾਤ ਹੈ ਜੀ,
ਜਿੰਨਾ ਦੇਣਾ ਸਾਹਿਬ ਤੇ ਝੂਠ ਮਾਰ ਕੇ ਚੀਜ਼ ਨਹੀਂ ਦੇਣੀ ਅਸੀਂ।
ਝੂਠ ਮਾਰ ਕੇ ਚੀਜ਼ ਦੇਣੀ ਆਪਾਂ ਵੀਰ ਜੀ,
ਹਾਂ
ਅੱਜ ਦੇ ਜ਼ਮਾਨੇ 'ਚ ਲਾਮਾ
ਇੱਕ
ਹਾਂ,
ਲੈਣਾ ਮਾੜਾ,
ਕਿਲੋ ਦਾ ਝੂਠ ਨਹੀਂ ਮਾਰਨਾ,
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਕਿਲੋ ਦਾ ਝੂਠ ਨਾ ਹੋਊਗਾ।
ਕਿਲੋ ਘੱਟ ਦੱਸਾਂ ਵੱਧ ਨਿਕਲੂਗਾ ਯਾਰ।
ਕਰੀ ਕਰੀਏ ਸ਼ੁਰੂ ਵੀਰੇ ਪਸ਼ੂ।
ਮਾੜੀ ਮਾੜੀ ਹੋਊਗੀ ਤਾਂ ਘਰ ਚੋਲਾਂਗੇ, ਕਿਸੇ ਨੂੰ ਨਹੀਂ ਚੀਜ਼ ਦੇਣੀ ਮਾੜੀ ਹੈਗੀ।
ਮਾੜੀ ਉਹ ਘੱਟ ਚਲਾਂਗੇ ਕਿਸੇ ਨੂੰ ਦੇਣੀ।
ਬਿਲਕੁਲ ਵੀਰੇ ਬਿਲਕੁਲ,
ਮਾੜੀ ਨਹੀਂ ਦੇਣੀ।
ਹਾਂਜੀ, ਲਾਮਾ ਨੀ ਲੈਣਾ,
ਲਾਮਾ ਨਹੀਂ ਲੈਣਾ ਕਿਸੇ
ਸਾਫ ਸੁਥਰਾ ਪਸ਼ੂ ਲਿਆਓ ਹਨਾ ਜੀ।
ਸਾਫ ਸੁਥਰਾ ਸਾਫ ਸੁਥਰਾ ਬਸ ਬਸ।
ਨਹੀਂ ਜੀ ਵਿਕੋ ਜਲਦੀ, ਇੱਕ ਲਾਂਭਾ ਨਾ ਆਊ ਹਨਾ ਜੀ, ਫਿਰ ਜਲਦੀ ਜਲਦੀ ਪਸ਼ੂ ਲਈ ਆਓ।
ਹਾਂਜੀ ਹਾਂਜੀ
ਯਕੀਨ ਤੇ ਪਸ਼ੂ ਮੰਗਵਾਉਂਦੇ ਆ ਵੀਰੇ, ਦੂਰੋਂ
ਯਕੀਨ
ਮੰਗਾਉਂਦੇ ਮੰਗਾਉਂਦੇ
ਮੰਗਦੇ ਆ, ਕਿਰਾਏ
ਦੇ ਜਾਣਦੇ ਯਕੀਨ
ਵੀਰ ਜੀ, ਬੜਾ ਯਕੀਨ ਬਣਿਆ ਇਹ ਵੀਰਾਂ ਦਾ, ਬੜਾ ਫੋਨ ਡੇ ਕਰਨ ਵੀਰ ਭੈਣ
ਭਾੜੇ ਪੈਂਦੇ ਆ। ਬਿਲਕੁਲ ਵੀਰੇ ਬਿਲਕੁਲ
ਜੇ ਇੱਕ ਨੂੰ ਮਾੜਾ ਦੇ ਦਾਂਗੇ, ਉਹਨੇ ਥੋੜੀ ਗਾਂਹ ਆਉਣਾ
ਭਰਾ।
ਉਹਨੇ
ਵੀਰ ਜੀ।
ਹਾਂਜੀ ਹਾਂਜੀ,
ਗਾਣੇ ਨਾ
ਬਿਲਕੁਲ
ਡੰਗਰ ਸਾਫ ਹੋਵੇ ਦੁੱਧ ਘੱਟ ਵੀ ਚੱਲ ਜਾਂਦਾ ਜੀ, ਤੇ ਜੇ ਡੰਗਰੀ
ਚੱਲ ਜਾਂਦਾ ਜੇ।
ਬਿਲਕੁਲ
ਆਪਾਂ ਦੁੱਲੇ ਤੇ ਲੈਵਾਂਗੇ ਉਹ ਵਿਕਦਾ ਨਹੀਂ ਮੁੜ ਕੇ।
ਹਾਂਜੀ,
ਨਾ ਬਿਲਕੁਲ ਵੀਰੇ ਬਿਲਕੁਲ
ਇਦਾਂ ਦੇ ਇਦਾਂ ਦੇ ਵੀਰ ਆਉਂਦੇ ਜਿੰਨਾ ਗਾਈਆਂ ਖੜੀਆਂ, ਉਹ ਆਖਣ ਦੇ ਆ ਵੀ ਧਾਰ ਵੀ ਇੱਕ ਵੀ ਨਹੀਂ ਅਸੀਂ ਮਾਰਨੀ, ਤੁਸੀਂ ਅਸੀਂ ਪੈਸੇ ਪਾ ਦਿੰਦੇ ਆ, ਲੈ ਕੇ
ਜਿੰਨਾ ਵੀਰ ਜੀ ਡੰਗਰ ਲੈ ਕੇ ਗਏ ਆ ਸਾਡੇ ਕੋਲ
ਹਮੇ ਯਕੀਨ ਆ
ਗਏ ਆ,
ਪਹਿਲੇ ਵੀ ਡੰਗਰ ਖੜੇ ਆ,
ਤੁਹਾਡੇ ਤੇ।
ਪਹਿਲੇ ਡੰਗਰ ਖੜੇ ਜਦ
ਬਿਲਕੁਲ ਵੀਰ ਜੀ ਬਿਲਕੁਲ
ਉਹ ਵੀਰ ਡੇ ਆਖਣ ਹੋਰ ਵੀਰ ਜੀ ਇੱਕ ਇੱਕ ਦੋ ਦੋ ਗਾਵਾਂ ਘੱਲੋ।
ਘੱਲੋ।
ਬਿਲਕੁਲ ਵੀਰ ਜੀ, ਇਦਾਂ ਵਿਹਾਰ ਵਿਹਾਰ ਬਣਾ ਕੇ ਰੱਖਣਾ ਹਨਾ ਜੀ।
ਹਾਂਜੀ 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 ਵੀਰ ਜੀ।
ਬਿਲਕੁਲ ਖਿੱਚ ਕੇ ਰੱਖਣਾ, ਲੰਮਾ ਟਾਈਮ ਕੰਮ ਕਰਨਾ ਆ, ਸੱਚਾਈ ਦੇ ਕਰਿਓ ਹਨਾ ਜੀ ਵੀਰ,
ਜਾਂ ਡੰਗਰ ਮਾੜਾ
ਹਾਂਜੀ ਹਾਂਜੀ, ਸੱਚਾਈ ਦੇ ਕੰਮ ਕਰਨਾ ਵੀਰ ਜੀ, ਇੱਕ ਰੁਪਈਏ ਦਾ ਝੂਠ ਨਹੀਂ ਮਾਰਨਾ ਕਿਸੇ ਨਾਲ।
ਸੱਚਾਈ ਰੱਖਿਓ।
ਜਾਂ ਝੂਠ ਮਾਰਿਆ ਹੁੰਦਾ ਤੇ ਫੋਨ ਦੀ ਥਾਂ ਸਾਨੂੰ ਗਾਲਾਂ ਆਉਣੀਆਂ
ਬਿਲਕੁਲ ਵੀਰ ਜੀ ਬਿਲਕੁਲ
ਬਸ ਬਸ
ਸੀ ਕਿ ਸਾਨੂੰ ਡੰਗਰ
ਬਿਲਕੁਲ ਵੀਰੇ ਬਿਲਕੁਲ
ਆਉਣਾ ਹੈ।
ਮਾੜੇ ਦੇ ਤੇ ਨਾ।
ਬਿਲਕੁਲ ਵੀਰ ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਕਰੀਏ ਸਟਾਰਟਿੰਗ ਹੁਣ ਪਸ਼ੂ ਵਿਖਾਈਏ।
ਹਾਂਜੀ ਵੀਰ ਜੀ, ਚਲੋ ਤੁਸੀਂ ਵੀ ਇੰਨਾ ਚਿਰ ਵਪਾਰ ਕਰਦੇ ਰਹੇ ਜੇ, ਤੁਹਾਨੂੰ ਵੀ ਪਤਾ ਤੁਸੀਂ ਕਿ ਨਾ ਇੰਨੀ ਵੀਡੀਓ ਬਣਾਦੀ, ਤੁਹਾਡਾ ਅਜੇ ਤੱਕ ਇੰਨਾ ਚੈਨਲ ਚੱਲ ਗਿਆ ਵਾ।
ਹਾਂਜੀ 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 ਵੀਰੇ ਹਾਂਜੀ, ਬਹੁਤ ਸੋਹਣਾ।
ਹਾਂਜੀ, ਤੁਸੀਂ ਵੀ ਸਾਫ ਡੰਗਰ ਲਿਆਉਂਦੇ ਰਹੇ, ਤੁਹਾਡਾ ਵੀ ਕਿ ਇੰਨਾ ਨਾਮ ਬਣ ਗਿਆ ਹੁਣ।
ਤੁਸੀਂ ਵੀ ਡੰਗਰ ਸਾਫ ਪਾਉਂਦੇ ਰਹੇ ਜੇ,
ਬਿਲਕੁਲ ਵੀਰੇ ਬਿਲਕੁਲ ਸਾਫ।
ਹਾਂਜੀ, ਤੁਹਾਨੂੰ ਵੀ ਡੰਗਰ ਦੀ ਪਰਖ ਆ, ਤੁਹਾਨੂੰ ਪਤਾ ਕਿੰਨੇ ਦਾ ਡੰਗਰ ਹੈਗਾ ਵਾ ਕਿੰਨੇ ਦਾ
ਤੁਹਾਨੂੰ ਪਰਖਿਆ ਡੰਗਰ ਦੀ।
ਬਿਲਕੁਲ ਵੀਰੇ ਬਿਲਕੁਲ
ਨਹੀਂ
ਹੁਣ ਤੁਹਾਡੇ ਕੋਲ ਚਾਹ ਪੀਣ ਦਾ ਟਾਈਮ ਨਹੀਂ ਹੈਗਾ, ਭੱਜੇ ਫਿਰਦੇ ਕਦੀ ਐ ਨੂੰ ਕਦੀ ਐ ਨੂੰ।
ਹੈ ਨਹੀਂ ਆ। ਭੱਜੇ ਫਿਰਦੇ ਕਦੇ ਐਨੂੰ ਹੁੰਦੇ ਵੀ ਜੀ, ਸਾਰੇ ਥਾਂ
ਆਹ
ਬਿਲਕੁਲ।
ਕੁਲਜਿੰਦਰ ਕੁਲਜਿੰਦਰ ਹੀ ਹੋਈ ਪਈ ਜੇ, ਪੂਰੀ ਧੱਕ ਪਈ ਜੇ।
ਕੁਲਜਿੰਦਰ ਕਹਿੰਦੇ ਤੇ ਪੂਰੀ ਧੱਕ ਪਈ ਆ ਕੁਲਜਿੰਦਰ ਦੇ ਨਾਂ ਤੇ।
ਹਾਂਜੀ,
ਆਹ ਬੜੀ ਕਿਰਪਾ ਆ।
ਬੜੀ ਕਿਰਪਾ ਵੀ ਜੀ ਬਾਬੇ ਨੇ ਕੀਤੀ ਆ।
ਬੜੀ।
ਬਿਲਕੁਲ ਵੀਰੇ, ਤੁਹਾਡੇ ਪਿਆਰ ਨਾਲ ਹੀ ਆ ਜੀ, ਹਨਾ ਜੀ, ਸਾਰਿਆਂ ਦੇ ਸਾਥ ਨਾਲ ਹੀ ਆ, ਸਾਰੇ ਵੀਰਾਂ ਦਾ ਸਾਥ ਆ ਜੀ, ਹਨਾ ਜੀ।
ਵੀਰ ਜੀ ਸਾਰਿਆਂ ਦਾ ਚਾਹੀਦਾ ਪਿਆਰ, ਸਾਰਿਆਂ ਦਾ ਹੀ, ਸਾਰਿਆਂ ਦਾ ਹੀ।
ਕਿਸੇ ਦੇ ਬਿਨਾਂ ਕੁਝ ਵੀ ਨਹੀਂ ਆਪਾਂ, ਹਨਾ ਜੀ, ਹਰ ਇੱਕ ਦੇ ਭਰਾਵਾਂ ਦੇ ਨਾਲ ਹੀ ਆ ਜੀ।
ਹਾਂਜੀ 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 ਸਾਰਿਆਂ ਦਾ ਵੀਰ ਜੀ ਪਿਆਰ
ਪਰ
ਬਿਲਕੁਲ ਵੀਰੇ,
ਚਾਹੀਦਾ।
ਪਰ ਜਿੱਥੇ ਵੀ ਜਾਈਦਾ ਤੇ ਕੁਲਜਿੰਦਰ ਕੁਲਜਿੰਦਰ ਕੁਲਜਿੰਦਰ,
ਕੁਲਜਿੰਦਰ ਹੀ।
ਚਲੋ ਵਧੀਆ ਵੀਰੇ,
ਹਾਂਜੀ ਹਾਂਜੀ
ਜਦੋਂ ਭਗਵੰਤ ਮਾਨ ਭਗਵੰਤ ਮਾਨ ਹੋਣ ਡਈ ਆ ਨਾ।
ਧੰਨਵਾਦ ਜੀ। ਕਿਹੜੇ ਵੀਰ ਪਿਆਰ ਕਰਦੇ ਆ, ਹਾਂ, ਕਿਹੜੇ
ਸਾਡਾ ਟੋਨੀ ਵੀਰ
ਜਿਸ ਤਰ੍ਹਾਂ ਵੀਰ ਜੀ
ਵੀਰ ਵਹਿੰਦੇ ਆ?
ਵੀ ਪੂਰਾ ਛਾ ਗਿਆ ਆ।
ਆ ਆ
ਅੱਛਾ, ਬਿਲਕੁਲ ਵੀਰੇ, ਬਿਲਕੁਲ
ਹੁਣ ਵੀਰ ਜੀ ਟੋਨੀ ਵੀਰ ਸਾਡਾ ਵੀਰ ਵੀ ਪੂਰਾ ਛਾਇਆ ਨਾਲ ਜਾਂਦਾ ਸਾਡੇ, ਤੇ ਵੀਰ ਮਿਸਤਰੀ ਉਤਰਾ ਆਂਦਾ ਮੈਂ ਨਹੀਂ ਹੁਣ ਮਿਸਤਰੀ ਦਾ ਕੰਮ ਕਰਨਾ, ਮੈਂ ਡੰਗਰ ਲੱਭਿਆ ਕਰਨਾ ਤੁਹਾਡਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਵੇਖੋ ਵੀਰ ਦੀ ਪੂਰੀ ਐ ਚੜਾਈ ਹੋਊਗੀ।
ਇੰਨਾ ਵੀਰ ਜੀ ਵੀਰ ਨੂੰ ਸ਼ੌਂਕ ਹੈ ਡੰਗਰਾਂ ਦਾ।
ਬਿਲਕੁਲ ਬਿਲਕੁਲ, ਐ ਖਿੱਚ ਕੇ ਰੱਖੋ ਵੀਰ ਕੰਮ ਨੂੰ।
ਘਰੇ ਵੀਰ ਜੀ ਚਾਰ ਗਾਵਾਂ ਰੱਖੀਆਂ ਵੀਰ ਨੇ ਸ਼ੌਂਕ ਨਾਲ।
ਕੋਈ ਨਾ ਕੋਈ ਨਾ ਵੀਰੇ, ਖਿੱਚ ਕੇ ਰੱਖ ਕੰਮ, ਕਾਰੋਬਾਰ ਸੋਹਣਾ, ਹਨਾ ਜੀ, ਖਿੱਚ ਕੇ ਰੱਖੋ ਕੰਮ।
ਹਾਂਜੀ ਹਾਂਜੀ ਚਲੋ ਕਰੀਏ ਸ਼ੁਰੂ ਵੀਰ ਜੀ।
ਕਰੀਏ ਸ਼ੁਰੂ ਵੀਰੇ, ਵਿਖਾਈਏ ਪਸ਼ੂ ਵਿਖਾਈਏ।
ਹਾਂਜੀ
ਹਾਂਜੀ, ਇਹਦੇ ਬਾਰੇ ਦੱਸੋ ਵੀਰੇ।
ਇਹ ਡੱਬੀ ਵੱਛੀ ਵੀਰ ਜੀ, ਪਹਿਲਾ ਸੂਆ ਵੱਛੀ ਜੇ, ਦੁੱਧ ਵੀਰ ਜੀ ਛੇ ਉਹ ਪੰਜਾਂ ਕਿਲੋਆਂ ਦੀ ਗਰੰਟੀ ਦੇਣੀ ਆ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਪਰ ਵੀਰ ਜੀ ਅੱਜ ਹੀ ਲੈ ਕੇ ਆਏ ਆ ਅਸੀਂ, ਅੱਜ ਹੀ ਲੈ ਕੇ ਆਏ ਆ।
ਅੱਜ ਹੀ ਲੈ ਕੇ ਆਏ ਆ?
ਪੂਰੇ ਰੰਗ ਬਾਜ ਦਾ ਖਰਗੋਸ਼ ਹੁੰਦੀ ਆ,
ਰੰਗ ਬਾਜ ਵੀਰ ਜੀ
ਜਿੰਨਾ ਦੁੱਧ ਕਹਿਤਾ, ਜਿੰਨਾ
ਖਰਗੋਸ਼ ਖਰਗੋਸ਼ ਦਾ ਬੱਚਾ ਏ।
ਬਿਲਕੁਲ ਵੀਰੇ,
ਖਰਗੋਸ਼ ਦਾ
ਦੁੱਧ ਕਹਿਤਾ ਦੁੱਧ ਓਨਾ ਹੀ ਹੋਊ।
ਆ ਖਰਗੋਸ਼ ਦਾ
ਦੁੱਧ ਓਨਾ ਹੀ ਹੋਊ।
ਵੇਖੋ
ਵੇਖੋ
ਆ
ਵੱਛੀ ਸਾਫ ਵੇਖੋ,
ਵੈੜ ਵਿਖਾਓ, ਪਹਿਲਾ ਹੀ ਸੂਆ ਵੱਛੀ, ਕੈਮਰੇ ਤੋਂ ਡਰਦੀ ਮੜੀ ਜੀ, ਕੈਮਰੇ ਤੋਂ ਖੋਲ ਤੋਰ ਵਿਖਾ ਜਾਂ ਤੋਰਾ ਵਿਖਾ, ਤੋਰਾ ਚੈੱਕ ਕਰਾਓ ਵੱਛੀ ਦਾ ਕਰੇ।
ਠੀਕ ਹੈ ਵੀਰੇ। ਖੋਲੀਏ ਵੀਰ ਜੀ ਇਹਨੂੰ, ਤੋਰਾ ਵਿਖਾਓ। ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਰੰਗ ਬਾਜਾ, ਚੰਗੀ ਸ਼ਕੀਨ ਵੈੜ ਆ। ਤੋਰੋ ਵੀਰ ਜੀ, ਤੋਰੋ।
ਕਬੂਤਰ ਦਾ ਬੱਚਾ ਵੀਰ, ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਭਰਿਆ ਵੱਛੀ ਨੇ ਪਹਿਲੇ ਸੂਏ ਹੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹੁਣ ਵੀਰ ਜੀ ਛੇ ਕਿਲੋ ਦੁੱਧ ਹੋਊ, ਪੰਜਾਂ ਕਿਲੋਆਂ ਦੀ ਆਪਣੀ ਗਰੰਟੀ ਹੋਊ।
ਹੁਣ ਕਿੰਨਾ ਦੁੱਧ ਆ?
ਕੋਈ ਵੀਰ ਧਾਰ ਵੀ ਨਾ ਮਾਰ ਮਾਰੇ।
ਅੱਛਾ, ਛੇ ਕਿਲੋ ਦੁੱਧ ਆ, ਪੰਜ ਪੰਜ ਕਿਲੋ ਦੀ ਗਾਰੰਟੀ ਵੀਰ ਦਿੰਦਾ। ਬਾਕੀ ਵੀਰੇ ਚੈੱਕ ਕਰ ਲਓ ਵੈੜ, ਚੰਗੀ ਵੈੜ ਆ।
ਠੰਡੀ ਸੀਲ ਹੈ ਵੀਰ ਜੀ। ਪਰ
ਠੰਡੀ ਆ ਵੀਰ।
ਅੱਛਾ ਠੀਕ ਹੈ ਵੀਰੇ, ਠੀਕ।
ਆਹ ਵੇਖੋ ਡਰਦੀ ਡਰ
ਠੰਡੀ ਸੀ ਹੈ ਨਾ, ਥੋੜਾ ਡਰਦੀ ਹੈ, ਡਰਦੀ ਹੈ ਥੋੜਾ। ਕੋਈ ਨਾ, ਬੰਦ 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 ਵੀਰੇ, ਬੰਦ।
ਕੈਮਰੇ ਕੋ ਡਰਦੀ।
ਵੇਖੋ ਵੀਰੇ, ਚੰਗੀ ਵੈੜ ਆ, ਰਾਜੀ ਰੂਜੀ ਆ,
ਥੱਲੇ ਥੱਲੇ ਵੀ ਸਾਫ ਆ
ਲੇਵੇ ਲੂਵੇ ਦੀ ਚੰਗੀ ਸਾਫ ਆ ਵੀਰੇ। ਥਣ ਵੀ ਚੰਗਾ ਲੱਗਿਆ, ਚਵਾਈ ਵਾਲਾ ਥਣ ਲੱਗਿਆ ਵਾ।
ਵੀਰ ਜੀ ਗੋਲੀ ਲੱਗਾ, ਗੁੱਲ
ਗੋਲੀ
ਬਿਲਕੁਲ ਚੰਗਾ ਚੰਗਾ ਥਣ ਵੀਰੇ ਲੱਗਿਆ, ਚੈੱਕ ਕਰ ਲਓ।
ਗੁੱਲ ਲੱਗਾ ਵਾ, ਚੰਗਾ ਥਣ ਗੁੱਲ ਲੱਗਾ ਏ ਵੱਛੀ ਨੂੰ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਡਰਦੀ ਵੀਰ ਜੀ ਥੋੜਾ ਕੈਮਰੇ ਤੋਂ। ਹਾਂਜੀ ਹਾਂਜੀ ਵੀਰ ਜੀ ਚਵਾ ਬੜਾ ਵੈੜ ਨੂੰ।
ਦੋ ਦੀ ਮੋਟਰ ਹੀ ਭਾਜੀ ਲੱਗੀ, ਦੋ ਦੀ ਦੋ ਦੀ ਮੋਟਰ ਐਡਾ
ਅੱਛਾ
ਜਿਸ ਤਰ੍ਹਾਂ ਵੀਰ ਜੀ ਸਾਉਣ ਭਾਦਰੋਂ ਮੀਂਹ ਨਹੀਂ ਪੈਂਦੇ,
ਸਾਫ ਚਵਾ ਜਿੱਦਾਂ
ਹਾਂਜੀ,
ਇਸ ਤਰ੍ਹਾਂ ਵੀਰ ਜੀ ਆਪਣਾ ਚਵਾ ਲੱਗਾ ਇਹਨੂੰ।
ਹਾਂਜੀ।
ਚਵਾ ਲੱਗਦਾ ਐਡਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਸਾਉਣ ਭਾਦਰੋਂ ਇਸ ਤਰ੍ਹਾਂ ਮੀਂਹ ਪੈਂਦੇ ਆ ਪਟਾਕ ਪਟਾਕ।
ਇਹਨੇ ਇਹ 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 ਜਦੋਂ ਸੂਈ ਏ ਟੁੱਕੀ ਏ, ਤੂੜੀ ਵਾਲੀ ਪੰਡ ਜਿੱਦਾਂ ਥੱਬਾ ਕਰਨਾ ਨੇ ਥੱਲੇ
ਅੱਛਾ ਜੀ,
ਹਾਂਜੀ ਤੁਰਿਆ ਨੂੰ
ਵਾਨਾ
ਬਿਲਕੁਲ ਵੀਰੇ,
ਗਾਂ ਨੂੰ
ਆ
ਵੱਛੀ ਦੇ ਤੁਰਨਾ ਔਖਾ
ਬਣੀ ਆ।
ਤੋਰਨਾ
ਹੁੰਦਾ ਵਾ, ਬਣੀ ਹੈਗੀ ਆ ਗਾੜੀ, ਤੋਕੜ ਕਹਿ ਕੇ ਦੇਣੀ ਆ।
ਠੀਕ ਹੈ ਵੀਰੇ। ਤੋਕੜ
ਤੋਕੜ। ਹਾਂਜੀ,
ਜੇ ਕਿਸੇ ਦੇ ਘਰੇ ਵੀਰ ਜੀ ਨਿਕਲ ਆਈ ਆ ਵੱਛੀ ਵੀਰ
ਕਹਿ ਗਿਆ, ਠੀਕ ਹੈ ਵੀਰੇ।
ਸਫਾਈ ਵੇਖੋ ਵੱਛੀ ਦੀ ਪਹਿਲਾਂ।
ਜੀ ਢੁੱਕੀ ਸੱਤਰ ਹਜ਼ਾਰ ਦੀ ਆ, ਸੱਤਰ ਹਜ਼ਾਰ ਰੁਪਏ ਵੀਰ ਦੀ ਰਕਮ ਕਿੱਲੇ ਦਾ ਸ਼ਿੰਗਾਰ ਬਣੂਗੀ ਵੱਛੀ ਇਹੋ ਹੀ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ, ਠੀਕ ਹੈ ਵੀਰੇ। ਬਾਕੀ ਵੀਰੇ ਚੈੱਕ ਕਰ ਲਓ, ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ, ਚੰਗਾ ਥਣ ਲੱਗਿਆ। ਬਾਕੀ ਠੀਕ ਹੈ ਵੀਰੇ, ਚਵਾ ਚੂ ਐ ਬੋਲਾ ਹੋਣਾ, ਚਵਾ ਚੂ ਚੰਗਾ।
ਥਾਣ ਵੀਰ ਜੀ ਪੂਰਾ ਘੜ ਘੜ ਕੇ ਥਾਣ ਲੱਗਾ, ਘੜ ਘੜ ਕੇ। ਮੈਂ ਨਾ ਦੋ ਦੀ ਮੋਟਰ।
ਚੋ ਦੋ ਦੀ ਮੋਟਰ ਦਾ ਸੌਣ ਭਾਦਰੋਂ ਦਾ ਮੀਂਹ ਪੈਂਦਾ ਆ,
ਅੱਛਾ ਜੀ,
ਹਾਂਜੀ, ਹੁਣ ਜਿਸ ਤਰ੍ਹਾਂ ਮੀਂਹ ਪੈਣਾ ਨਾ,
ਪਨਾਲ ਪਨਾਲਿਆਂ ਕੋ ਨਹੀਂ ਪਾਣੀ ਡੱਕਿਆ ਜਾਂਦਾ। ਆਹੋ, ਉੱਤੋਂ ਦੀ ਮੱਖਣਾ
ਠੀਕ
ਉਹੋ ਜਿਹੀ ਇਹਦੀ
ਪੁਨਾਲਿਆਂ
ਉਹ
ਚਵਾਈ ਹੋਊਗੀ।
ਆਹੋ ਆਹ
ਜੀ ਵੀਰ ਜੀ ਇਹ ਇਹ ਨਹੀਂ ਆ ਕੋਈ ਵੀਰ ਇਹਨਾਂ ਕਿ ਥਣ ਨਿੱਕਾ ਪਸਮਗੇ ਵੀਰ ਜੀ, ਹੋਰ ਏਡਾ ਏਡਾ ਥਣ ਕੱਢੇਗੀ ਵੱਛੀ।
ਠੀਕ ਹੈ ਵੀਰੇ। ਅੱਛਾ ਜੀ, ਬਹੁਤ ਬੰਬੂਗਾੜ
ਇਹਨਾਂ ਵੀਰ ਜੀ ਮੈਂ ਤਾਂ
ਬੰਬੂ ਗਾੜ
ਚੰਗਾ ਚਵਾ ਲੱਗ ਗਿਆ।
ਐਡਾ ਐਡਾ ਗੁੱਲ ਲੱਗਾ ਵੀਰ ਜੀ, ਐਡਾ ਐਡਾ
ਖਰਗੋਸ਼ ਦਾ ਬੱਚਾ, ਖਰਗੋਸ਼ ਦਾ ਰੰਗ ਬਾਜ,
ਬਿਲਕੁਲ ਵੀਰੇ, ਬਿਲਕੁਲ
ਗੁੱਲ ਸਾਫ,
ਲਿਆਉਣੀ ਵੈੜਾ ਸਾਫ ਹੀ ਲਿਆਉਣੀਆਂ।
ਠੀਕ ਹੈ,
ਐਡਾ ਐਡਾ ਗੁੱਲ ਲੱਗਾ ਹੋਊ ਵੀਰ ਜੀ ਵੱਛੀ ਨੂੰ,
ਹਾਂਜੀ,
ਠੀਕ ਹੈ ਵੀਰੇ, ਚੰਗੀ ਵੈੜ ਆ, ਹਨਾ ਜੀ।
ਐਡਾ ਐਡਾ।
ਪੂਰੀ ਰੰਗ ਬਾਜ,
ਹਾਂਜੀ ਹਾਂਜੀ ਰੰਗਬਾਜ਼ ਵੱਛੀ ਵੀਰ ਜੀ, ਰੰਗਬਾਜ਼ ਚੰਗੀ ਚੰਗੀ
ਠੀਕ ਹੈ, ਬਾਕੀ ਵੀਰੇ ਚੈੱਕ ਕਰ ਲਓ, ਚੰਗੀ ਵੈੜ ਆ, ਲੇਵਾ ਲੂਵਾ ਚੈੱਕ ਕਰ ਲਓ ਵੈੜ ਦਾ।
ਚੰਗੀ ਵੈੜ ਵੀਰ ਜੀ।
ਠੀਕ ਹੈ ਜੀ, ਪੰਜ ਕਿਲੋ ਪੱਕਾ ਵੀਰੇ ਦੁੱਧ? ਹਾਂਜੀ, ਲੀਟਰ ਵਾਲਾ, ਠੀਕ ਹੈ।
ਪੰਜ ਕਿਲੋ ਵੀਰ ਜੀ ਦੁੱਧ ਲੀਟਰਾਂ ਵਾਲਾ, ਅਜੇ ਵਧੂਗੀ ਵੀਰ,
ਵਿਖਾ
ਵਧੂਗੀ ਵੀਰ ਹਨਾ ਜੀ ਦੁੱਧ?
ਵਧੂਗੀ ਵਧੂਗੀ।
ਦਈਏ ਇੱਕ ਰਾਂ ਤੋੜ ਕੇ ਫੇਰ,
ਬਿਲਕੁਲ ਬਿਲਕੁਲ,
ਹਾਂਜੀ ਰਹਿਣ ਰਹਿਣ ਰਹਿਣ
ਠੰਡਾ ਕਰਕੇ ਠੰਡਾ ਕਰਕੇ
ਇੱਕ ਰਾਂ ਤੋਰਾ
ਰਹਿਣ
ਪੰਜ ਕਿਲੋ।
ਵਿਖਾ ਦਿੰਨੇ, ਕੋਈ ਨਹੀਂ।
ਰਹਿਣ ਦੇ ਬੱਚੀ ਬੱਚੀ ਰਹਿਣ ਦੇ।
ਚਲ ਵਿਖਾ ਦਿਓ, ਵਿਖਾ ਦਿਓ, ਵਿਖਾ ਦਿਓ। ਵੇਖ ਲਓ ਵੀਰੇ, ਚੈੱਕ ਕਰ ਲਓ। ਵੀਰਾ ਕਹਿੰਦਾ ਦੋਰੇ ਵਿਖਾ ਦਿੰਦੇ ਆ।
ਇਹ ਪੂਰੀ ਸਿੱਧੀ ਵੈੜ।
ਫੇਰ ਵੀਰੇ ਕੰਮ ਲੈ ਲੈ ਵੀਰ, ਲੈ ਲੈ।
ਐ ਗਾਡਰ ਨੂੰ ਸਿੱਧੀ ਵੱਛੀ ਏ।
ਪੂਰੀ ਲਹੂ ਚ ਵੈੜ ਆ।
ਠੀਕ ਹੈ ਵੀਰ ਜੀ, ਠੀਕ। ਵੀਰ ਜੀ, ਮੁੱਲ ਦੀ ਗੱਲ ਕਰੀਏ, ਕਿੰਨੇ ਦੇ ਦੇਣੀ ਵੈੜ ਹੋਏ?
ਮੁੱਲ ਨਿੱਕਾ ਜਿਹਾ ਹੀ ਵੀਰ ਜੀ, ਵੀਹ ਹਜ਼ਾਰ ਦੀ ਦੇ ਦਾਂਗੇ।
ਮੁੱਲ ਵੀਰ ਜੀ ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ।
ਹਾਂਜੀ
ਹਾਂਜੀ, ਤੁਸੀਂ ਕਰ ਦਿੰਨੇ ਵੀਰ ਜੀ, ਇਹਨਾਂ ਦੀ ਅਫਸਰ ਵੱਛੀ
ਮਾਨ ਤਾਨ ਹੋਰ ਕਰ ਦਿਓ।
ਵੀਰ ਜੀ, ਇੱਕ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ।
ਨਹੀਂ ਕੋਈ ਦੇਣੀ, ਇਹਨਾਂ ਦੀ ਅਫਸਰ ਵੱਛੀ ਨਹੀਂ ਦੇਣੀ, ਰੰਗ ਬਾਜ ਆ ਨਾਲੇ।
ਇਹ ਠੀਕ ਹੈ ਵੀਰੇ, ਉੱਨੀ ਹਜ਼ਾਰ ਦੀ।
ਹਾਂਜੀ, ਡੱਬਾ ਰੰਗ ਘੱਟ ਲੱਭ ਜਾ।
ਹਾਂਜੀ
ਠੀਕ ਹੈ ਵੀਰੇ, ਹੋਰ ਮਾਨ ਤਾਨ ਕਰਨਾ ਉੱਨੀ ਚੋਂ ਵੀ?
ਤੁਸੀਂ ਦੱਸੋ ਵੀਰ ਜੀ।
ਅਠਾਰਾਂ ਦੀ ਜਾਂ ਤੋਂ ਜ਼ਿਆਦਾ ਨਹੀਂ ਵੀਰੇ, ਜਾਇਜ਼ ਹੀ ਹੈ। ਚਲੋ ਤੁਹਾਡਾ ਮੁੱਲ ਅਠਾਰਾਂ ਹਜ਼ਾਰ ਦੀ ਚੰਗੀ ਵੈੜ
ਕੋਈ ਨਹੀਂ ਆ, ਸਾਡੇ ਵੱਲੋਂ ਹੋਰ
ਪੰਜ ਸੌ ਕਰ
ਆ,
ਹਜ਼ਾਰ ਰੁਪਿਆ ਛੋੜ।
ਦਾਂਗੇ ਵੀਰ ਜੀ, ਹੋਰ ਹਜ਼ਾਰ ਛੋਟ ਕਰ ਦਾਂਗੇ, ਸਤਾਰਾਂ ਹਜ਼ਾਰ ਦੇ ਦਾਂਗੇ।
ਵੀਰ ਜੀ, ਸਤਾਰਾਂ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂ ਨਾ ਹੀ ਦੇ ਦਾਂਗੇ।
ਹਾਂ ਨਾ ਹੀ ਦੇ ਦਾਂਗੇ।
ਸਤਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ
ਇੰਨੇ ਦੀ ਕੋਈ ਦਊਗਾ ਨਾ ਵੱਛੀ।
ਬਾਕੀ ਕੋਈ ਵੀਰ ਫੋਨ ਲਾਵੇ ਕੋਈ।
ਹਾਂਜੀ
ਹਾਂਜੀ ਲਾਵੇ
ਬਾਕੀ ਵੀਰੇ ਵੈੜ ਚੰਗੀ ਆ, ਦੁੱਧ ਵੀ ਠੀਕ ਦੱਸਦਾ ਵੀਰਾ, ਚਵਾ ਚੂ ਵੀ ਵਧੀਆ ਦੱਸਦੇ ਆ, ਚੰਗੀ ਵੈੜ ਆ।
ਹਾਂਜੀ ਹਾਂਜੀ ਵੀਰ ਜੀ, ਅੱਜ ਕੱਲ੍ਹ ਅਫਸਰ ਵੱਛੀ ਲੈਣ ਜਾਈਏ, ਉਹਦਾ ਵੀਰ ਜੀ ਦਸ ਹਜ਼ਾਰ ਰੁਪਈਆ ਵੀਰ ਮੰਗਦੇ, ਇਹਨੇ ਦੁੱਧ ਵੀ ਦੇਣਾ ਵਾ ਤੇ ਅਫਸਰ ਵੱਛੀ ਦਾ ਵੀ ਸ਼ੌਂਕ ਪੂਰਾ ਕਰਨਾ ਵਾ।
ਬਿਲਕੁਲ ਵੀਰੇ,
ਗਾਂ ਵੀ ਬਣੀ ਪਰ ਦੇਣੀ ਅਸੀਂ ਟੁਕੜਾ ਕਰਕੇ ਹੀ ਆ,
ਸੱਜਣਾ ਜਿੱਡਾ
ਹਾਂਜੀ,
ਠੀਕ,
ਸੱਜਣਾ ਨੇ ਨਹੀਂ ਦੇਣੀ ਆਹੋ।
ਚੱਡਾ ਹੋਣੀ ਆ ਇਹਦੇ ਥੱਲੇ।
ਬਿਲਕੁਲ ਵੀਰੇ, ਬਿਲਕੁਲ
ਅਫਸਰ ਵੱਛੀ ਦਾ ਵੀ ਮੁੱਲ ਪੂਰਾ ਕਰਨਾ, ਦੁੱਧ ਵੀ ਦੇਣਾ ਵਾ ਤੇ ਨਾਲੇ ਕਿੱਲੇ ਦਾ ਸ਼ਿੰਗਾਰ ਵੀ ਬਣਨਾ।
ਬਿਲਕੁਲ ਬਿਲਕੁਲ ਵੀਰੇ,
ਪੂਰੀ ਸਾਫ ਥੱਲੇ ਉੱਪਰ
ਹਾਂਜੀ
ਹਾਂਜੀ,
ਸਾਫ।
ਸਾਫ ਸੁਥਰੀ ਹੈ ਨਾ ਜੀ ਵੈੜ।
ਹਾਂਜੀ ਹਾਂਜੀ ਗਾਂ ਰਕਮ ਦੀ ਆ।
ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ
ਗਾਂ ਫੇਰ ਰਕਮ ਆ ਜੀ।
ਆ ਵੀਰ ਜੀ।
ਜੀ। ਵੇਖੋ ਵੀਰੇ, ਚੰਗੀ ਵੈੜ ਆ।
ਹਾਂਜੀ ਹਾਂਜੀ
ਬਾਕੀ ਵੀਰਾ ਫੋਨ ਜ਼ਰੂਰ ਲਾਇਓ ਵੀਰਾਂ ਨੂੰ, ਮਾਂ ਤਨ ਹੋਰ ਹੋ ਜੂ ਵੀਰਿਓ।
ਕਰਦਾ ਕਰਦਾ ਵੀਰ ਜੀ, ਇਹ ਕਰੋਸ ਜੇ, ਜਰਸੀ ਕਰੋਸ।
ਹਾਂਜੀ, ਦੂਜੇ ਨੰਬਰ ਤੇ ਆ ਗਈ ਵੀਰ ਜੀ,
ਵੀਰ
ਜਰਸੀ ਕਰੋਸ ਆ,
ਇਹ ਵੀਰ ਜੀ ਸਾਢੇ ਤਿੰਨਾਂ ਮਹੀਨੇ ਦੀ ਚੈੱਕ ਪਾਸ ਆ,
ਜੀ, ਸਾਢੇ ਤਿੰਨ ਮਹੀਨੇ ਦੀ ਗੱਭਣ ਜੀ।
ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਪਾਸ ਵੀਰ ਜੀ, ਗਿਆਰਾਂ ਕਿਲੋ ਦੁੱਧ ਹੋਊਗਾ, ਦਸ ਕਿਲੋਆਂ ਦੀ ਆਪਣੀ ਗਰੰਟੀ।
ਗਿਆਰਾਂ ਲੀਟਰ ਦੁੱਧ ਤਿਆਰ ਆ ਦਸਾਂ ਕਿਲੋਆਂ ਦੇ।
ਵੀਰ ਜੀ, ਬਹੁਤ ਵਧੀਆ ਸਾਫ ਆ।
ਹਾਂਜੀ, ਐ ਠੰਡੀ ਸੀ ਵੀਰ ਜੀ।
ਠੀਕ ਹੈ ਵੀਰੇ।
ਸੱਜਰ ਵੀਹ ਬਾਈ ਲੀਟਰ ਕੱਢਿਆ ਜੇ ਦੁੱਧ ਨੇ।
ਆਹ ਵੇਖੋ,
ਇੱਕ ਇਹ ਆਪਣੇ ਸੱਜਣ ਕੋਲ ਲਈ ਮਜੀਠੇ
ਅੱਛਾ, ਸੱਜਣ ਨੇ ਚੰਗਾ।
ਸੱਜਣ ਕੋ ਜਾਂਦਾ, ਜਿਹਨੂੰ ਦੇਣੀ
ਭਾਵੇਂ ਕੋਈ ਲੀਟਰ
ਆਂਦਾ ਜਿਹਨੂੰ ਮਰਜ਼ੀ
ਸੱਜਣ ਨੂੰ ਦਿਓ
ਮਾਰ ਕੇ ਲੈ ਜੇ ਦੁੱਧ।
ਜਿਹਨੂੰ ਦੇਣੀ ਆ ਤਸੱਲੀ ਨਾਲ ਦਿਓ।
ਤਸੱਲੀ ਨਾਲ। ਵੀਰ ਜੀ ਇਹ ਆਂਦੇ ਉਹ ਸੱਜਣ, ਇਹ ਆਂਦਾ ਆਪਣਾ ਵੀਰ ਭਰਾ ਵਾ ਸੱਜਣ ਆ ਆਪਣਾ, ਆਂਦਾ ਇਹਨੂੰ ਵੀਰ ਜੀ ਸੂੰਦਿਆਂ ਤੱਕ ਛੱਡਣਾ ਪੈਂਦਾ ਏ, ਆਪ
ਠੀਕ ਹੈ ਵੀਰੇ। ਹਾਂਜੀ, ਠੀਕ ਹੈ ਵੀਰੇ।
ਆਪ ਖੁਦ
ਖੁਦ
ਵੀਰ ਜੀ,
ਛੱਡੋਗੇ ਤੁਸੀਂ?
ਛੱਡੋਗੇ।
ਆਹ
ਅੱਛਾ,
ਕੋਈ ਗਰਮੀ ਨਹੀਂ ਮਨਾਉਂਦੀ, ਵਧੀਆ ਘਰ ਰੱਖਣ ਵਾਲੀ ਬੈਠ
ਆਹ
ਐ ਵੀਰ ਜੀ ਕੜਕਦੀ
ਜੇ।
ਸੱਜਣ ਜਾ।
ਨਹੀਂ ਆ।
ਠੀਕ ਹੈ ਵੀਰੇ, ਠੀਕ ਹੈ,
ਹਾਂਜੀ, ਤੇ ਜੇ ਸੁਣਾ ਜੇਗਾ
ਦੂਜੇ ਸੂਏ ਜਾਂ ਤੀਜੇ ਸੂਣਾ ਜੇ ਨੇ।
ਠੀਕ ਹੈ ਵੀਰੇ, ਠੀਕ ਹੈ ਜੀ।
ਦੁੱਧ ਵੀ ਵੀਰ ਜੀ ਕੋਈ ਜੇ ਮੰਨ ਕੇ ਚਲੋ ਬਹੁਤਾ ਨਹੀਂ ਤੇ ਚੌਵੀ ਪੰਜੀ ਕਿਲੋ ਭਰੂਗੀ ਸੱਜਣ।
ਬਿਲਕੁਲ ਬਿਲਕੁਲ,
ਵੀਰ ਜੀ, ਜਿੰਨੇ ਕ ਪੈਸੇ ਲੋਕਾਂ ਖਰਚਣੇ ਇਹਨੇ ਦੋਵਾਂ ਤਿੰਨਾਂ ਮਹੀਨਿਆਂ ਚ ਲਾ ਦੇਣੇ ਰਾਜੀ
ਮੁੱਲ ਪੂਰਾ ਕਰ ਦੇਣਾ ਵਾ
ਠੀਕ ਹੈ,
ਫੇਰ ਭੱਜ।
ਜਿੰਨੇ ਦੀ ਜਿੰਨੇ ਦੀ ਅਸੀਂ ਪਾ ਦਿੰਦੇ ਆ, ਦੋਵਾਂ ਤਿੰਨਾਂ ਮਹੀਨੇ ਮੁੱਲ ਪੂਰਾ ਕਰਨਾ, ਫੇਰ ਵੀਰ ਜੀ ਰਕਮ ਦੀ ਆ।
ਰੇਟ ਜਾਇਜ਼ ਆ। ਬਿਲਕੁਲ।
ਦੁੱਧ ਵੀ ਇਹਦਾ ਛੇ ਫੈਟ ਦਾ ਜੋ, ਛੇ ਫੈਟ ਦਾ ਦੁੱਧ ਜੋ।
ਛੇ ਫੈਂਟ ਦਾ ਦੁੱਧ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਆਹ ਵੇਖੋ, ਇੱਧਰ ਲਿਆਓ ਕੈਮਰਾ ਵੀਰ ਜੀ।
ਚੰਗੇ ਵੀਰੇ, ਸੰਗਣਾ ਸੰਗਣਾ ਸੁੰਗਣਾ ਦੁੱਧ ਹੁੰਦਾ ਇਹਨਾਂ ਦਾ, ਨਾਲੇ ਪਸ਼ੂਆਂ ਦਾ ਕਰੋਸ ਆ, ਹਨਾ ਜੀ?
ਮੈਂ ਨਾ ਵੀਰ ਜੀ ਪੂਰਾ ਸੰਘਣਾ ਦੁੱਧ ਕਰੋਸ।
ਹਾਂਜੀ ਹਾਂਜੀ
ਬਿਲਕੁਲ ਵੀਰੇ, ਬਿਲਕੁਲ। ਬਾਕੀ ਵਿਖਾਈਏ ਤੋਰ ਕੇ ਵੀਰੇ, ਖੋਲੋ ਵੀਰੇ।
ਹਾਂਜੀ, ਵਿਖਾਉਨੇ ਵੀਰ ਜੀ। ਆ ਵੇਖੋ, ਚਾਹ ਵੇਖੋ, ਚਾਹ ਵੇਖੋ, ਵੇਖੋ ਇੱਧਰ। ਆਹ ਚੀਜ਼ਾਂ ਮੰਗਦੇ ਵੀਰ ਜੀ ਅਸੀਂ, ਆਹ ਚੀਜ਼ਾਂ ਲਿਆਉਂਦੇ, ਇਹਨਾਂ ਚੀਜ਼ਾਂ ਦੇ ਫੈਨ ਜੇ ਸ਼ੌਕੀਨ ਆਹ
ਕਿਆ ਬਾਤ ਹੈ ਵੀਰੇ, ਕਿਆ
ਵੀਰ ਜੀ,
ਚੀਜ਼ਾਂ ਦੇ।
ਬਾਤ ਹੈ।
ਛੇ ਛੇ ਫੈਟ ਜੋ ਹੈ ਜਿਹੜਾ ਮਹੀਂ ਦਾ ਦੁੱਧ, ਮਹੀਂ ਦਾ ਆ ਤੁਸੀਂ ਚਾਹ ਪੀਤੀ ਆ ਜਿੱਦਾਂ ਖੋਆ ਖੋਆ ਪੀਤਾ ਹੁੰਦਾ, ਤੁਸੀਂ ਕਰੀਮ
ਇਹ ਮਈਆਂ ਦੇ ਦੁੱਧ ਵਰਗੇ।
ਇਹ ਵੀਰ ਜੀ ਚਾਹ
ਹੀ ਪੀ ਗਏ ਜੋ।
ਠੀਕ ਹੈ,
ਬੜੀ ਵਧੀਆ ਵੀਰ ਜੀ,
ਹਾਂ,
ਠੀਕ ਹੈ ਵੀਰੇ, ਠੀਕ ਹੈ,
ਘਰ ਚੋਂ ਨੂੰ ਇੰਨੇ ਵਧੀਆ ਡੰਗਰ ਆ ਨਾ
ਮੇਰੇ ਮੇਰਾ ਹੀ ਖੋਇਆ
ਖੋਆ। ਆਹੋ
ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ।
ਮੈਂ ਨਾ
ਤੋਰਾ ਵਿਖਾਈਏ ਵੀਰੇ, ਖੋਲੋ ਖੋਲੋ।
ਮਲਾਈ ਨਾ ਲੱਥੂਗੀ ਦੁੱਧ ਤੋਂ।
ਵਿਖਾਓ ਤੋਰਾ ਵੀਰ
ਆਹ
ਠੀਕ ਹੈ ਵੀਰੇ,
ਜੀ। ਥਾਪੀ ਕਹਿੰਦੇ ਹੁੰਦੇ ਡੰਗਰ ਤੇ ਨਹੀਂ ਵੱਜਦੀ, ਜਿਹੜਾ ਚੰਗਾ ਡੰਗਰ ਆ ਉਹਦੇ ਥਾਪੀ
ਬਿਲਕੁਲ
ਉਹ ਤੇ ਥਾਪੀ ਹੋਈ
ਮਾੜੇ ਡੰਗਰ ਤੇ ਫੁਲਕਾਰੀ ਨਹੀਂ
ਵੱਜਦੀ, ਉਹ ਤੇ
ਬਿਲਕੁਲ ਬਿਲਕੁਲ ਜੀ।
ਪੈਂਦੀ।
ਉਹ ਤੇ ਵੱਜਦੀ ਥਾਪੀ, ਮਾੜੇ ਡੰਗਰ ਤੇ ਫੁਲਕਾਰੀ ਨਹੀਂ ਪਾਈਦੀ।
ਉਹ ਤਾਂ
ਵੇਖੋ ਵੀਰੇ, ਚੈੱਕ ਕਰ ਲਓ, ਗਿਆਰਾਂ ਕਿਲੋ ਦੁੱਧ ਆ, ਤੋਕੜ ਗੱਭਣ ਆ ਗਈ ਆ ਵੈੜ, ਰਾਜੀ ਰੂਜੀ ਆ।
ਹਾਂਜੀ,
ਬਾਕੀ ਵੀਰੇ ਚੈੱਕ ਕਰ ਲਓ,
ਹਾਲੇ ਵੀ ਥੱਬੇ ਦਾ ਬਹਾਨਾ ਥੱਲੇ
ਫੁਲਕਾਰੀ ਲਾ ਕੇ ਵਿਖਾ ਦੇ, ਫੁਲਕਾਰੀ ਲਾ।
ਹਜੇ ਵੀ ਸੱਜਣਾ ਜਿੰਨਾ ਵਾ ਨਾ ਲਈ
ਬਿਲਕੁਲ ਜੀ,
ਸੱਜਣਾ ਜਿੰਨਾ ਹਾਲੇ ਬਹਾਨਾ।
ਫਿਰਦੀ
ਬਿਲਕੁਲ ਵੀਰੇ, ਚੈੱਕ ਕਰ ਲਓ ਲੇਵਾ ਲੂਆ, ਥਣ ਥੁਣ ਚੰਗਾ ਲੱਗਿਆ, ਚੰਗੀ ਵੈੜ ਆ।
ਠੰਡੀ ਵੀਰ ਜੀ, ਪਰ ਠੰਡੀ ਸੀਲ। ਆ ਵੇਖੋ, ਠੰਡੀ ਸੀਲ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆ ਵੇਖੋ, ਐ ਨੀ ਕੋਈ ਗੱਲ ਵੀ।
ਤੋਕੜ ਗੱਭਣ ਆ ਗਈ ਹਨਾ? ਕਿੰਨੇ ਚਿਰ ਦੀ ਗੱਭਣ ਦੱਸਿਆ ਵੀਰੇ?
ਸਾਢੇ ਤਿੰਨਾਂ ਮਹੀਨੇ ਚੈੱਕ ਪਾਸ ਹੋਊ ਵੀਰ ਜੀ। ਹਾਂਜੀ ਹਾਂਜੀ, ਕੋਈ ਵੀਰ ਚੈੱਕ ਕਰਾਏ ਖੜੇ ਆਪਣੀ।
ਸਾਢੇ ਤਿੰਨ ਮਹੀਨਿਆਂ ਦੀ। ਠੀਕ ਹੈ, ਗਿਆਰਾਂ ਕਿਲੋ ਦੁੱਧ ਆ ਗਿਆ।
ਗਿਆਰਾਂ ਕਿਲੋ ਦੁੱਧ ਹੋਊ, ਦਸਾਂ ਕਿਲੋਆਂ ਦੀ ਗਰੰਟੀ ਨਾਲ ਦੇਣੀ ਆ। ਕਿਹਦੇ ਘਰੇ ਵਧੂਗੀ ਘਟੇਗੀ ਨਾ ਜਾ ਕੇ ਵੀਰ ਜੀ ਦੁੱਧ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ, ਬਿਲਕੁਲ।
ਅੱਜ ਹੀ ਲਿਆਂਦੀ ਜੇ। ਹਾਂਜੀ,
ਮੁੱਲ ਵੀਰ ਜੀ ਗਾਈ ਦਾ ਲੈਣਾ ਤੇ ਹੈਗੀ ਮਹੀਂ ਜੋ, ਮਹੀਂ ਦਾ
ਗਾਈ ਦਾ ਹੀ ਹੈ ਮੱਝ
ਐ
ਅੱਛਾ ਜੀ,
ਦੁੱਧ ਜੋ ਛੇ ਫੈਟ ਦਾ।
ਮਾਝਿਆ
ਠੀਕ ਹੈ ਜੀ।
ਇਹ ਤੇ ਵੀਰ ਜੀ, ਇਹ ਤੇ ਵੀਰ ਜੀ ਅੱਜ
ਹਾਂਜੀ ਹਾਂਜੀ, ਤੇ ਰੇ- ਰੇਟ ਗਾਈ ਦਾ।
ਅੱਛਾ ਜੀ।
ਵੀਰ ਜੀ ਮੱਝ ਲੈਣ ਜਾਈਏ ਲੱਖ ਸਵਾ ਲੱਖ ਤੋਂ ਘੱਟ ਮੱਝ ਨਹੀਂ ਮਿਲਦੀ।
ਹਾਂਜੀ
ਰੰਗ ਗਾਈਆਂ ਵਾਲਾ ਹੈ ਮੱਝ ਵੈਸੇ।
ਹੈਗੀ ਮੱਝ ਸਮਝ, ਮੱਝ ਕਿਸੇ ਨੇ ਖਰੀਦ ਕੇ ਖੜਨੀ ਆ।
ਮੱਝ ਦਾ ਮਤਲਬ ਮੁਕਾਬਲਾ ਕਰਦੀ ਆ ਦੁੱਧ ਸੰਘਣਾ ਜੀ।
ਹਾਂਜੀ ਹਾਂਜੀ, ਦੁੱਧ ਸੰਘਣਾ
ਅੱਛਾ, ਮੱਝ ਨਾਲ ਮੁਕਾਬਲਾ ਕਰਦੀ ਆ।
ਛੇ ਦੋ ਫੈਟ ਆਈ, ਛੇ ਦੋ ਸਵੇਰੇ ਦੀ
ਛੇ ਦੋ। ਜੇ ਵੀਰ ਜੀ ਮੱਝ ਲੈਣ ਜਾਈਏ ਲੱਖ ਸਵਾ ਲੱਖ ਦੀ ਮੱਝ ਮਿਲਣੀ ਆ, ਤੇ ਵੀਰ ਜੀ ਮੱਝ ਦੇ ਬਰਾਬਰ ਗਾਈ ਚੱਲਣ
ਠੀਕ ਹੈ ਵੀਰੇ, ਠੀਕ ਹੈ, ਬਿਲਕੁਲ
ਗਾਈ ਜਾਂਦੀ
ਡਈ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਇੰਨਾ
ਠੀਕ ਹੈ ਵੀਰੇ, ਵੇਖ ਲਓ ਵੀਰੇ, ਚੈੱਕ ਕਰ ਲਓ, ਥਣ ਥੁਣ ਚੈੱਕ ਕਰ ਲਓ, ਚੰਗਾ ਗਿੱਟ ਗਿੱਟ ਤੇ ਥਣ ਆ ਗਿਆ ਵਾ, ਚੰਗੀ ਵੈੜ ਆ ਜੀ।
ਚੰਗੀ ਵੱਛੀ
ਆ। ਵੀ ਵੀਰ ਨੇ ਚਾਹ ਪੀਤੀ, ਤਾਲੂ ਨੂੰ ਮਲਾਈ ਲੱਗ ਗਈ ਇਹਦੀ, ਬੜੀ ਔਖੀ ਲਾਈ ਇਹਦੀ, ਇੰਨਾ ਫੈਟ ਦੇ ਵਿੱਚ ਦੁੱਧ
ਬਿਲਕੁਲ ਵੀਰੇ।
ਹਜੇ ਤੱਕ
ਆ।
ਵੀਰ ਜੀ,
ਅੱਛਾ, ਸੰਘਣਾ ਦੁੱਧ ਆ
ਸੰਘਣਾ ਦੁੱਧ
ਇੰਨਾ ਦੁੱਧ
ਯਾਨੀ ਕਿ।
ਛੇ ਛੇ ਦੋ ਫੈਟ ਆ, ਛੇ ਦੋ।
ਸੰਘਣਾ ਵਾ, ਛੇ ਦੋ ਪੈਣ ਆਉਂਦੀ ਆ।
ਹਾਂਜੀ,
ਹਾਂਜੀ,
ਠੀਕ ਹੈ,
ਭਾਵੇਂ ਕੋਈ ਕਢਾ ਕੇ ਲੈ ਜੇ ਫੈਂਟ,
ਭਾਵੇਂ ਕਢਾ ਕੇ ਲੈ ਸੈਂਪਲ ਯਾਰ, ਇਹੋ ਜਿਹੀ ਨਹੀਂ
ਕਢਾ ਕੇ ਆਓ
ਕਿਆ ਬਾਤ ਹੈ
ਗੱਲ,
ਨਾਲ ਦੁੱਧ ਚੋ ਕੇ ਲੈ ਜੇ, ਫੈਂਟ ਕਢਾ ਕੇ ਲੈ ਜੇ, ਨਾਲ ਚੈੱਕ ਪਾਸ ਕਰਾ ਲੇ।
ਜੀ। ਬਿਲਕੁਲ ਬਿਲਕੁਲ ਜੀ,
ਤਸੱਲੀ ਕਰਾ ਕੇ ਆਪਣੀ ਖੜੇ ਵੀਰ ਜੀ।
ਸਾਹ।
ਹਾਂਜੀ,
ਵੇਖੋ ਜੀ,
ਕਿਸੇ ਨੇ ਮਹੀਂ ਖਰੀਦਣੀ, ਮਹੀਂ ਤੇ ਪੈਸੇ ਗਾਈ ਦੇ ਜੋ
ਮਈ ਮਈ ਮੱਝ ਆ,
ਹਾਂਜੀ, ਇਹ ਕਿਹੜੀਆਂ
ਬਿਲਕੁਲ ਜੀ,
ਪੈਸੇ ਗਾਈ ਦੇ
ਮੰਡੀਆਂ 'ਚ ਵੱਜੀਆਂ ਆ
ਇਹ ਕਿਹੜੀਆਂ ਮੰਡੀ 'ਚ ਵੱਜੀਆਂ, ਘਰੇ
ਆਹੋ ਘਰੇ
ਬਿਲਕੁਲ ਜੀ।
ਵੱਜੀਆਂ ਵੀਰ ਜੀ।
ਆਵਾਂਗੇ।
ਵੇਖੋ ਵੀਰਿਓ ਕਿੰਨਾ ਸੰਘਣਾ ਦੁੱਧ ਆ। ਵੀਰਾ ਕਹਿੰਦਾ ਵਾ ਚਾਹ ਚ ਵੀ ਮਲਾਈ ਆ ਗਈ ਹਨਾ ਜੀ। ਤਾਲੂ ਤਾਲੂ ਨਾਲ ਲੱਗ ਗਈ।
ਤਾਲੂ ਨੂੰ ਲੱਗ ਗਈ, ਤਾਲੂ ਨੂੰ, ਤਾਲੂ ਨੂੰ ਲੱਗੀ
ਆਹ ਚੀਜ਼ਾਂ ਚਾਹੀਦੀਆਂ ਵੀਰ
ਕਿਆ ਬਾਤ ਹੈ,
ਜਾਂ ਚਾਹ ਬਣਾਊਗਾ ਇਹਦੇ ਦੁੱਧ ਤੇ।
ਜੀ, ਆਹ ਚੀਜ਼ਾਂ ਚਾਹੀਦੀਆਂ ਸਾਨੂੰ ਵੀਰ ਜੀ, ਆਹ
ਆਹ
ਕਿਆ ਬਾਤ ਹੈ। ਵਧੀਆ ਵੀਰੇ, ਵਧੀਆ।
ਚੀਜ਼ਾਂ ਦੇ ਫੈਨ ਜੇ ਅਸੀਂ ਆਹ ਚੀਜ਼ਾਂ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਚਵਾ ਇੱਕ ਨੰਬਰ ਹਨਾ ਜੀ।
ਬਹੁਤ ਵਧੀਆ, ਬਹੁਤ ਵਧੀਆ।
ਚਵਾ ਇੱਕ ਨੰਬਰ ਹੋਊ ਵੀਰ ਜੀ।
ਠੀਕ ਹੈ। ਹੁਣ ਵੀਰੇ ਸਾਢੇ ਤਿੰਨਾਂ ਮਹੀਨੇ ਦੀ ਗੱਭਣਾ, ਗਿਆਰਾਂ ਕਿਲੋ ਦੁੱਧ, ਮੁੱਲ ਦੀ ਗੱਲ ਕਰੀਏ
ਆਹ ਵੇਖੋ ਚਵਾ ਇੱਕ ਨੰਬਰ ਹੋਊ
ਉਹਨਾਂ ਘਿਓ ਬੜਾ ਜੋੜਿਆ ਜੇ ਇਤੋਂ।
ਕਿੰਨੇ ਦੀ ਦੇ ਦੇਣੀ?
ਵੀਰ ਜੀ। ਉਹਨਾਂ ਘਰ ਵਾਲਿਆਂ ਘਿਓ ਬੜਾ ਜੋੜਿਆ ਇਹਦਾ।
ਅੱਛਾ ਜੀ,
ਘਿਓ ਘਿਓ ਬਹਾਨਾ ਬਹਾਨਾ ਸੇ ਮਸਾਲਾ ਹੈ ਤੇ ਮਹੀਂ ਆ, ਤੇ
ਮੈਂ ਆ
ਮੈਂ
ਕਦੀ ਗਾਈਆਂ ਦੇ ਵੀ ਘਿਓ ਬਣੇ ਆ।
ਬਸ ਬਸ।
ਜੇ ਦੁੱਧ ਨੇ ਛੇ ਦੋ ਮਾਰਨੀ ਫੈਂਟ ਤੇ
ਬਿਲਕੁਲ।
ਮੁੱਲ ਵੀਰ ਜੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ
ਚਾਲੀ ਦੀ
ਹਾਂਜੀ, ਨਿਗਾਹ ਜਿਹਾ ਮੁੱਲ
ਹਾਂਜੀ, ਚਾਲੀ।
ਕੋਈ ਮਾਂ ਤਾਨ ਕਰ ਦਿਓ।
ਸੱਜਰਾ ਜਿੰਨਾ ਦੁੱਧ ਦੇਣ ਡਈ ਆ, ਨਾਲੇ ਫੇਰ ਗਲੀ ਰਕਮ ਦੀ ਜੇ।
ਸੱਜਣਾ ਜਿੰਨਾ ਦੁੱਧ ਆ ਇਹ ਵੀਰ ਜੀ। ਵੀਰ ਜੀ ਅੱਸੀ ਹਜ਼ਾਰ ਦੀ ਆ ਟੁੱਕੀ ਜਿੰਨਾ ਦੁੱਧ ਦੇਣ ਡਈ ਆ, ਚੌਵੀ ਪੰਜੀ ਕਿਲੋ ਦੁੱਧ ਭਰਨਾ ਸੱਜਰ ਨੇ।
ਅੱਛਾ ਜੀ, ਬਿਲਕੁਲ ਵੀਰੇ। ਵੀਰੇ ਹੁਣ ਗਿਆਰਾਂ ਕਿਲੋ ਦੁੱਧ, ਸਾਢੇ ਤਿੰਨਾਂ ਮਹੀਨੇ ਦੀ ਗੱਭਣਾ, ਚਾਲੀ ਹਜ਼ਾਰ ਚੋਂ ਮਾਂ ਤਨ ਜਾਣ ਦਿਓ।
ਵੀਰ ਜੀ ਤੁਸੀਂ ਦੱਸੋ, ਤੁਸੀਂ ਦੱਸੋ,
ਦੱਸੋ ਕੋਈ ਨਾ,
ਤੁਸੀਂ ਦੱਸੋ, ਤੁਹਾਡਾ ਮਾਨਤਾਨ ਕਰ ਲਈਦਾ
ਦੋ ਹਜ਼ਾਰ ਛੱਡ ਦਿਓ, ਅਠੱਤੀ ਦੀ ਦੇ ਦਿਓ।
ਤੁਹਾਡਾ ਮਾਨਤਾਨ ਕਰਦੇ ਆ ਅਠੱਤੀ ਹਜ਼ਾਰ ਦੀ,
ਹਾਂਜੀ,
ਵੀਰ ਜੀ, ਸੈਂਤੀ ਦੀ ਦੇ ਦਾਂਗੇ।
ਸੈਂਤੀ ਦੇ ਦਾਂਗੇ।
ਸੈਂਤੀ ਦੀ
ਹਾਂਜੀ,
ਹਾਂਜੀ,
ਵੀਰੇ ਕਰ ਦਿਓ ਮਾਂ ਤਨ ਜਾਣ ਦਿਓ।
ਸਾਡੇ ਵੱਲੋਂ ਹਜ਼ਾਰ ਛੋੜ
ਚਲੋ ਛੱਤੀ ਹਜ਼ਾਰ
ਅੱਛਾ ਜੀ,
ਸਾਡੇ ਦੋਵਾਂ ਵੱਲੋਂ।
ਛੱਤੀ ਹਜ਼ਾਰ ਦੀ
ਛੱਤੀ ਦੀ ਹਾਂ ਨਾ ਵੀਰ ਜੀ।
ਛੱਤੀ ਦੀ ਹਾਂ ਨਾ।
ਹਾਂਜੀ,
ਬਾਕੀ ਵੀਰੇ ਰੇਟ ਬਿਲਕੁਲ ਜਾਇਜ਼ ਆ ਵੀਰਾਂ ਦਾ, ਛੱਤੀ ਹਜ਼ਾਰ ਦੀ ਤੋਕੜ ਗੱਭਣਾ।
ਛੋੜ ਆਪਾਂ ਵਿੱਚੇ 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 ਹੀ ਛੋੜ ਆਪਾਂ।
ਬਿਲਕੁਲ ਬਿਲਕੁਲ। ਚੰਗੀ ਵੀਰਾਂ ਦੀ ਸਿਫਤ ਕੀਤੀ ਦੁੱਧ ਦੀ, ਚੰਗਾ ਸੰਘਣਾ ਦੁੱਧ ਵੀਰੇ ਦੱਸਦੇ ਆ ਇਹਦਾ। ਥਣ ਥੁਣ ਚੈੱਕ ਕਰ ਲਓ, ਚੰਗੀ ਕੁਆਲਿਟੀ ਦੀ ਆ ਗਈ ਆ।
ਅਜੇ ਦੇ ਵੀਰ, ਅਜੇ ਮੈਂ ਤੁਹਾਨੂੰ ਦੱਸਾਂ ਵੀਰ, ਅਜੇ ਅੱਜ ਹੀ ਲਿਆਂਦੀਆਂ ਇਹ ਚੰਗੀ ਤਰ੍ਹਾਂ ਵੈੜਾਂ ਨੇ ਪੱਠੇ ਪੁੱਠੇ ਨਹੀਂ ਖਾਦੇ, ਰੱਜ ਕੇ ਢਿੱਡ ਕੱਢਣਾ ਵੀਰ ਜੀ ਵੈੜਾਂ ਨੇ, ਕਿ ਤੁਰਿਆ ਨਹੀਂ ਜਾਣਾ।
ਇਹਦੇ ਤੇ ਭਾਜੀ
ਜੀ ਨਹੀਂ ਲਾਉਂਦੀ ਇੱਕ ਇੱਕ ਦਿਨ ਚ ਤੇ ਵਿਕ ਜਾਂਦੀ ਆ ਜੀ ਇਹਨਾਂ ਅਗਲੇ ਨੇ ਪੱਠੇ ਰੱਜ ਕੇ ਖਾਂਦੇ ਆਪੇ ਦੁੱਧ ਡਬਲ ਹੋਏ ਇਹਨਾਂ ਦਾ।
ਇੱਕ ਦਿਨ ਜਦੋਂ ਵੇਖਦੇ ਆਉਂਦੀਆਂ ਨੇ। ਵੰਡ ਵੁੰਡ ਖਾਂ ਰਾਜੀ ਕਦੇ ਵੀਰ ਜੀ, ਆਪੇ ਤੁਰਿਆ ਨਾ ਜਾਵੇ ਇਹਨਾਂ ਕੋ
ਹਾਂਜੀ, ਵੇਂਦੀ ਵਾਂਗੂ ਹੁਣ ਘਟ
ਇਹਦੇ ਘਰ ਦੁੱਧ ਵੱਧਦਾ ਆਇਆ, ਘਟਦਾ ਨਹੀਂ।
ਵਧੂਗਾ, ਘਟੂਗਾ ਨਹੀਂ ਸਾਂਭਿਆ ਨੇ।
ਘਟਦਾ ਨਹੀਂ ਦੁੱਧ।
ਦੋ ਦਿਨ ਹੀ ਵੀਰ ਜੀ ਘਰਾਂ ਚੋਂ
ਅਸੀਂ ਡੰਗਰ ਲਿਆਉਂਦੇ ਘਰਾਂ ਚੋਂ,
ਬਿਲਕੁਲ ਬਿਲਕੁਲ ਵੀਰੇ।
ਆਪਾਂ ਵਪਾਰੀ ਕੋਲ ਦੋ ਦਿਨ ਹੀ ਸਾਂਭ ਲਿਆ ਵੀਰ।
ਹਾਂਜੀ,
ਵੀਰ ਜੀ, ਇਹੋ ਦੁੱਧ ਕਿੰਨਾ ਦਸ ਕਿਲੋ ਦੁੱਧ, ਇਹੋ ਬਾਰਾਂ ਤੇਰਾਂ ਕਿਲੋ ਦੁੱਧ ਕਰ ਜੂਗੀ।
ਦਸ ਕਿਲੋ ਦੀ ਗਰੰਟੀ ਹੈ ਜੀ।
ਫੀਡ ਫੂਡ ਤੇਲ ਤੂਲ ਪਾਉਣ।
ਹਾਂਜੀ,
ਏਦਾਂ ਸਾਂ ਗਰੰਟੀ।
ਹਾਂਜੀ, ਦਸ ਕਿਲੋ ਪੱਕਾ ਹੈ।
ਦਸ ਕਿਲੋ ਪੱਕਾ ਦੁੱਧ।
ਇੱਕ ਦੋ ਦਿਨ ਤੇ ਅਸੀਂ ਕਿਸੇ ਦੇ ਘਰ ਜਾਈਏ, ਕਿਤੇ ਸਹੁਰੇ ਆਪਣੇ ਜਾਈਏ, ਉੱਥੇ ਨਹੀਂ
ਠੀਕ ਹੈ ਵੀਰੇ।
ਸਾਡਾ ਜੀ ਲੱਗਦਾ।
ਜੀ ਲੱਗਦਾ ਹੈਗਾ।
ਉੱਥੇ ਵੀ ਘਾਟ ਦਾ ਵਾਧਾ ਰਹਿੰਦਾ
ਹਾਂ, ਤੇ ਇਹ ਤਾਂ ਟੱਕਰ ਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਹਾਂਜੀ,
ਸਾਡਾ ਜੀ ਲੱਗਦਾ।
ਬਿਲਕੁਲ ਬਿਲਕੁਲ। ਉੱਪਰੇ ਥਾਂ ਤੇ ਹੁੰਦਾ ਪਸ਼ੂ ਫਿਰ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ।
ਇਹਦੇ ਵਿੱਚ ਜੀ ਫਿਰ ਪ੍ਰਾਹੁਣੀਆਂ ਆਈਆਂ ਵਾ।
ਛੱਤੀ ਹਜ਼ਾਰ ਚ ਵੀ ਮਾਨਤਾਨ ਕਰ ਦਿਓ ਵੀਰਾਂ ਦਾ।
ਪ੍ਰਾਹੁਣੀਆਂ ਜੀ
ਜੇ ਕੋਈ ਵੀਰ ਜੋੜਾ ਪਾਲੂਗਾ, ਦੋ ਹੀ ਵੇੜਾਂ ਕੋਲੇ,
ਕਰਾਂਗੇ ਵੀਰ ਜੀ ਥੋੜਾ ਬਹੁਤਾ।
ਹਾਂਜੀ, ਦੋ ਹੀ ਹੈ।
ਹਾਂਜੀ ਹਾਂਜੀ
ਜੇ ਕੋਈ ਜੋੜਾ ਪਾਲੂਗਾ ਵੀਰੇ, ਚੰਗੀਆਂ ਵੇੜਾਂ ਨੇ, ਮਾਨਤਾਨ ਹੋ ਜੂ ਜੋੜੇ ਚੋਂ
ਵੀਰ ਜੀ, ਜੇ ਕੋਈ ਜੋੜਾ ਪਾਲੂਗਾ ਨਾ, ਕਰਦਾ ਪੰਜ ਪੰਜ ਸੌ ਛੋਟ ਜੋੜੇ ਚੋਂ ਹੀ।
ਪੰਜ ਪੰਜ ਸੌ ਰੁਪਈਆ ਛੱਡ ਦਾਂਗੇ।
ਪੰਜ ਪੰਜ
ਪੰਜ ਪੰਜ ਸੌ।
ਪੰਜ ਪੰਜ ਸੌ ਹੋਣੀ ਜੇ।
ਸੌ ਕਰਦਾ ਹੈ।
ਠੀਕ ਹੈ। ਉਹ ਵੀਰੇ ਦੱਸਿਆ ਸੀਗਾ ਛੱਤੀ ਦੀ ਪੰਜ ਸੌ ਛੋੜ,
ਉਹ ਛੱਤੀ ਦੀ ਤੇ ਇਹ ਵੀਰ ਜੀ ਸਤਾਰਾਂ ਹਜ਼ਾਰ ਦੀ।
ਜਿੰਨਾ ਦੁੱਧ ਆ ਉਹਦੇ
ਇਹ ਸਤਾਰਾਂ ਦੀ।
ਹਾਂਜੀ, ਇੰਨੇ ਦੀ ਵਿਕਦੀ ਆ ਗੱਬਨ ਤੋਂ ਬਗੈਰ ਹੀ।
ਗੱਬੜ ਤੋਂ ਬਗੈਰ ਹੀ ਇੰਨੇ ਦੀ ਵਿਕਦੀ ਹੈ।
ਸੱਜਰਾ ਜਿਨ੍ਹਾਂ ਦਾ ਦੁੱਧ ਹ- ਹੋਣਾ ਤੇ ਥੱਲੇ
ਲੋਕੀ ਤੋਕੜਾਂ ਦਾ ਨਾ ਮੁੱਲ ਪਾਉਂਦੇ,
ਤੋਕੜਾਂ ਦਾ ਵੀਰ ਜੀ
ਤੋਕੜਾਂ ਦਾ ਜ਼ਿਆਦਾ
ਟੋਕਰਾ
ਪਾਉਂਦੇ ਆ।
ਪਾਉਂਦੇ ਆ।
ਜਿੰਨਾ
ਹਾਂਜੀ
ਅਸੀਂ ਤੇ ਵੀਰ ਜੀ ਮੁੱਲ ਨਹੀਂ ਕੱਖ ਵੀ ਪਾਇਆ ਵੜਾਂ ਦਾ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਹਾਂਜੀ, ਬਾਜ਼ਾਰ ਬੜਾ ਤੇਜ਼ ਚੱਲਣ ਡਿਆ ਵਾ,
ਬਿਲਕੁਲ ਵੀਰ ਜੀ, ਬਿਲਕੁਲ
ਬਾਹਰ ਡੰਗਰ ਨਹੀਂ ਲੱਭਣ ਡਿਆ ਜੇ।
ਡੰਗਰ ਨਹੀਂ ਲੱਭਣ ਡਿਆ।
ਬਿਲਕੁਲ ਜੀ। ਠੀਕ ਹੈ ਵੀਰੇ, ਜੋੜੇ 'ਚ ਮਾਨਤਾਨ ਜਾਣ ਦਿਓ।
ਹਾਂਜੀ,
ਠੀਕ ਹੈ ਜੀ।
ਕਰ ਦਾਂਗੇ ਵੀਰ ਜੀ, ਪੰਜ ਪੰਜ ਸੌ ਛੋਟ ਕਰ ਦਾਂਗੇ ਦੋਵਾਂ ਜੋੜੇ ਚੋਂ ਹੀ।
ਕੋਈ ਨੀ ਕਰਦਾ।
ਬਿਲਕੁਲ ਬਿਲਕੁਲ ਜੀ।
ਭਾਜੀ ਸੱਜਰ ਹੁੰਦੀ ਤੇ ਪੈ ਪੈ ਪੈਂਹਠ ਸੱਤਰ ਹਜ਼ਾਰ ਦੀ ਸੀ ਤੇ ਗੁੱਥ ਗੁਥਲੀ ਦੇ ਵਿੱਚ ਪਾ ਕੇ ਖੜਨੇ ਪੈਣੇ, ਤੇ ਹੁਣ ਬ- ਇਹ ਪਿਛਲੇ ਨੇ
ਹਾਂਜੀ ਹਾਂਜੀ ਹਾਂਜੀ।
ਥੱਬਾ ਪੈਸੇ ਦਾ ਖਾਣਾ ਪੈਣਾ ਇਹਦਾ ਬਾਬਾ।
ਥੱਬਾ ਹੁਣ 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 ਕਹਿੰਦੇ ਨੇਕ ਚ ਪਾ ਕੇ ਸਾਨੂੰ ਫੜਾ ਜਾਣੇ ਅੱਧੇ ਪੈਸੇ।
ਬਾਬਾ ਵੀਰ ਜੀ ਅੱਜ ਵੀ ਬਸ ਬਸ ਵੀਰ ਜੀ, ਇਹ ਵੀ ਕਿਸੇ ਨੇ ਵੇਖ ਕੇ ਆਖਣਾ ਵਾ ਅੱਜ ਜੇ ਭਾਰੀ ਆ ਕਿ ਡੰਗਰ ਲੈਣ ਚੜਿਆ ਵੀਰ।
ਆਹ ਤੇ ਲੈ ਵੀ ਮਈ ਜਾਣੀ ਆ ਜੇ ਆਹ
ਹਾਏ ਹਾਏ, ਵੀ ਗੁਥਲੀ ਜੀ ਲੈਣ ਜਾਂਦੇ ਡੰਗਰ।
ਬਿਲਕੁਲ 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 ਬਿਲਕੁਲ
ਆਹੋ
ਜੇ
ਇਹ ਗਾਈ ਨਹੀਂ, ਮੱਝ ਹੀ ਲੈ ਜਾਣੀ ਜੀ।
ਮਾਝੀ ਮਾਝੀ
ਮੱਝ
ਹਾਂਜੀ ਵੀਰ ਜੀ,
ਆ, ਮੱਝਾਂ ਹੀ ਆ।
ਮੱਝਾਂ ਹੀ ਖੜਨਗੀਆਂ, ਦੋਵੇਂ ਮੱਝਾਂ ਹੀ ਆ ਹਿਸਾਬ ਨਾਲ।
ਵੀਰ ਜੀ ਕਿਸੇ ਨੇ ਵੀ ਇਹ ਵੀ ਜੇ ਆਖੀਏ ਜੇ ਭਾਰੀ ਬੰਦੇ ਦੇ ਪੈਸੇ ਪੂਸੇ ਵਿੱਚ ਪਏ ਇਸ ਤਰ੍ਹਾਂ ਆਖਣਾ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਵੀਰੇ, ਠੀਕ ਹੈ।
ਭਾਜੀ ਸੱਤਰ ਹਜ਼ਾਰ ਦੇ ਕੇ ਵੀ ਘਰ ਸੋਚਣਾ ਸੀ ਵੀ ਇਹ ਦੁੱਧ ਕੱਢੂਗੀ, ਇਹ
ਹਾਂਜੀ ਹਾਂਜੀ। ਕਿ ਨਹੀਂ ਕੱਢੂਗੀ
ਅੱਛਾ ਜੀ।
ਸੱਜਰ ਗਾਈ ਆ ਤੇ ਵਧਣਾ ਦੁੱਧ ਉਹਨੇ ਹਾਲੇ।
ਬਿਲਕੁਲ ਵੀਰੇ, ਬਿਲਕੁਲ। ਚਲੋ ਵਧੂਗੀ ਰਕਮ, ਵਧੂਗੀ, ਹਨਾ ਜੀ?
ਵੀਰ ਜੀ ਰਕਮ ਗਾ, ਇਹ ਕਮੇਟੀ ਆ, ਇਹ ਕਮੇਟੀ ਆ ਵੀਰ,
ਪਰ ਰਕਮ ਗਾਂ ਵਧਣੀ ਆ।
ਕਮੇਟੀ ਪੈਂਹਠ
ਬਿਲ
ਕਮੇਟੀ ਆ
ਸੱਤਰ ਹਜ਼ਾਰ ਦੀ ਗਾਈ ਆ ਇਹ।
ਬਿਲਕੁਲ
ਵੀਰ ਜੀ, ਇਹ
ਇਹ
ਵੀਰੇ।
ਨਹੀਂ
ਹਾਂਜੀ, ਹਾਂਜੀ, ਕਿਸਮਤ
ਕਮੇਟੀ ਆ ਤੇ ਆ ਕਿਸਮਤ ਆ।
ਆ ਕਿਸਮਤ ਆ ਤੇ
ਆ
ਕਿਸਮਤ।
ਕਮੇਟੀ ਆ, ਕਿਸਮਤ ਪੁੜੀਆ ਹਿਸਾਬ ਉਹ ਕਮੇਟੀ ਆ ਵੀਰ
ਬਿਲਕੁਲ ਜੀ।
ਸਾ- ਸਾਡੇ ਵੱਲੋਂ ਰੱਬ ਵੱਲੋਂ ਜਾਂ ਸਾਡੇ ਕੋਲ ਡੰਗਰ ਕਰਦਾ ਵਾਧੇ ਪਾਉਂਦਾ, ਸਿਫਤਾਂ ਹੀ ਹੁੰਦੀਆਂ, ਐਡੀ ਮਾਲਕ ਦੀ ਕਿਰਪਾ
ਜੀ। ਵਾਧੇ ਪਾਉਂਦਾ ਵਾ ਵੀਰ ਜੀ, ਸਿਫਤਾਂ ਹੋਣਗੀਆਂ ਵੀਰ ਜੀ।
ਸਾਡੇ ਤੇ
ਆ।
ਇਹ ਬਹੁਤਾ ਨਹੀਂ, ਅਸੀਂ ਮਾਨ ਨਹੀਂ,
ਸਗੋਂ ਗਾਂ ਖੜ ਕੇ ਵੇਚ ਲੈਂਦੇ ਆ ਤੇ ਕਈ।
ਵੇਚਣ ਦੇ ਪੈਸੇ
ਅਸੀਂ ਮਾਨ
ਵੀਰ ਜੀ, ਸ਼ੌਕ ਬੜਾ ਇਹਨਾਂ ਨੂੰ, ਰਾਤ ਦਿਨ ਨਹੀਂ ਸੌਂਦੇ।
ਦੇ ਕੱਢਣ
ਅੱਛਾ ਜੀ,
ਬਸ ਬਸ ਅਸੀਂ ਮਾਨ ਨਹੀਂ ਕਰਦੇ ਵੀਰ ਜੀ।
ਹਾਂਜੀ
ਜ਼ਿਆਦਾ ਸ਼ੌਂਕ ਹੈ ਵੀਰਾਂ ਨੂੰ
ਟੁੱਕੀ
ਹਾਂਜੀ, ਜ਼ਿਆਦਾ
ਨਾ।
ਵਛੀ
ਸ਼ੌਕ ਹੈ
ਠੀਕ ਹੈ ਜੀ।
ਮੇਰੇ ਤੇ ਟੋਨੀ ਵੀ ਅੱਖਾਂ 'ਚ ਨੀਂਦ ਆਈ, ਇਹਨਾਂ ਨੂੰ ਤਾਂ ਹੀ ਨੀਂਦ ਆਉਂਦੀ।
ਨਹੀਂ, ਐਡੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਡੇ ਕੋਲ
ਵੀਰ ਜੀ।
ਹਾਂਜੀ ਵੀਰੇ।
ਲਿਆ ਕੇ ਪੈਸੇ ਕੱਢ ਜਾਂਦੇ ਆ।
ਬਿਲਕੁਲ ਵੀਰੇ,
ਲੈ ਕੇ ਕੱਢ
ਹਾਂਜੀ ਹਾਂਜੀ
ਆ
ਬਿਲਕੁਲ।
ਵੀਰ ਜੀ,
ਜਾਂਦੇ ਪੈਸੇ,
ਵਪਾਰੀ ਲੈ ਜਾਂਦੇ।
ਟੁੱਕੀ ਵਛੀ ਸੱਤਰ ਹਜ਼ਾਰ ਦੀ ਆ, ਦੂਣੇ
ਵਪਾਰੀ ਲੈ ਜਾਂਦੇ ਆ,
ਬਿਲਕੁਲ ਜੀ।
ਰੁਪਈਏ ਕਰਨੇ ਆ, ਪੈਂਤੀ ਆ ਛੱਤੀ ਹਜ਼ਾਰ ਦੀ ਵਛੀ ਦੇ ਦੇਣੀ ਆ, ਰੇਟ ਤੇ ਵਛੀ ਦੇ ਦੇਣੀ, ਦੂਣੇ ਰੁਪਈਏ ਜੋੜੂਗੀ
ਅੱਧੋ ਅੱਧ ਕਮਾਈ
ਜੁੜੂ ਗਿਆ।
ਪੰਜਾਂ ਮਹੀਨਿਆਂ ਨੂੰ, ਪੰਜਾਂ ਮਹੀਨਿਆਂ ਨੂੰ ਜੋ ਦੂਣੇ ਰੁਪਈਏ ਜੋੜੂਗੀ ਪੰਜਾਂ ਮਹੀਨਿਆਂ ਨੂੰ।
ਹੋਊਗੀ ਤੇ ਦੁੱਧ ਕੋਈ ਰਮਾਨ ਨਾ ਜੋਵੇ।
ਪੈਂਤੀ ਹਜ਼ਾਰ ਦਾ ਤੇ ਇਹਨੇ ਸੂਏ ਚ ਦੁੱਧ ਹੀ ਦੇ ਦੇਣਾ, ਪੈਂਤੀ ਚਾਲੀ
ਦੁੱਧ ਹੀ ਦੇ ਦੇਣਾ ਵਾ
ਬਿਲਕੁਲ ਜੀ,
ਹਜ਼ਾਰ ਦਾ।
ਤਿੰਨਾਂ ਮਹੀਨਿਆਂ 'ਚ
ਬਿਲਕੁਲ ਵੀਰੇ, ਬਿਲਕੁਲ। ਬਾਕੀ ਵੀਰੇ ਠੀਕ ਹੈ, ਜਾਇਜ਼ ਰੇਟ ਆ ਵੀਰਾਂ ਦਾ, ਜੋੜੇ 'ਚ ਵੀਰ ਮਾਂ ਤਨ ਕਰ ਦੇਣਗੇ ਜੀ।
ਵੀਰ ਜੀ। ਜੇ ਕਿ ਵੀਰ ਨੇ ਦੂਰੋਂ ਆਉਣਾ, ਲੱਗ ਆਉਣਾ, ਸਾਈ ਪਾ ਗਿਆ ਵੇ।
ਬਿਲਕੁਲ ਵੀਰੇ, ਸਾਈ ਪਾ ਕੇ ਆਉਣਾ ਹਨਾ ਜੀ।
ਹਾਂਜੀ, ਸਾਈ ਪਾ ਕੇ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਆਪ ਆਪਣਾ ਨਾਮ ਦੱਸ ਦਿਓ।
ਹਾਂਜੀ ਹਾਂਜੀ
ਵੀਰ ਜੀ, ਰਾਤ ਦਿਨ ਨਹੀਂ ਇਹ ਸੌਂਦੇ, ਨਾ ਸੌਣ ਦਿੰਦੇ ਕਿਸੇ ਨੂੰ।
ਅੱਛਾ ਜੀ, ਠੀਕ ਹੈ ਜੀ।
ਭਾਜੀ ਜੇ ਸਾਨੂੰ ਰਾਤ ਵੀ ਜਦੋਂ ਸੁਪਨਾ ਆਉਂਦਾ ਡੰਗਰਾਂ ਤੇ ਆਈ ਜਾਂਦਾ, ਡੰਗਰ ਲੈਣ ਚੱਲੇ, ਵੇਚਣ ਦੇ, ਵੀਡੀਓ ਪਾਉਣ ਦੇ ਆ,
ਵੀਰ ਜੀ, ਲੈਣ ਚੱਲੇ, ਬਸ ਵੇਚਣ ਚੱਲੇ ਵੀਰ ਜੀ।
ਕਿਆ ਬਾਤ ਹੈ ਜੀ।
ਇੰਨਾ ਸ਼ੌਂਕ ਆ ਸਾਨੂੰ, ਚਾਅ ਆ।
ਇੰਨਾ ਚਾਅ ਵੀਰ ਜੀ ਸਾਨੂੰ ਵੀਡੀਓ ਦਾ ਕੋਈ ਪੁੱਛੋ ਹੀ ਨਾ,
ਆ
ਹਾਂਜੀ,
ਬੜਾ ਚਾਅ ਵਾ।
ਅੱਛਾ ਵੀਰੇ,
ਰਾਤ ਵੀ ਸੁ- ਸੁ- ਸੁੱਤੇ ਪਏ ਸੁਪਨੇ ਆਉਂਦੇ ਰਹਿਣਗੇ, ਡੰਗਰ ਲੈਣ ਚੱਲੇ ਆ
ਹਾਂ ਤਾਂ ਵੀਰ ਜੀ ਦਲਾਲ ਫੋਨ ਕਰਦੇ ਅਸੀਂ ਹੁਣੇ ਲੈ ਜਾਣਾ।
ਅੱਖਾਂ ਵੀ ਸੁੱਜ ਗਈਆਂ ਜੇ
ਵੀ, ਆ, ਅੱਖਾਂ ਵੀ
ਸੁੱਜੀਆਂ
ਟੋਨੀ ਵੀਰ ਦੀਆਂ।
ਆ।
ਅੱਖਾਂ ਵੀਰ ਜੀ, ਵੇਖੋ ਵੀਰ ਦੀਆਂ।
ਹਾਂਜੀ, ਸ਼ੌਂਕ ਹੀ ਇੰਨਾ ਭੱਜੇ ਫਿਰੀਦਾ।
ਡੇਲੇ ਬਾਹਰ
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ
ਡੇਲੇ ਬਾਹਰ ਆਉਂਦੇ ਸਾਡੇ ਦੀਆਂ ਅੱਖਾਂ ਸੁੱਜੀਆਂ।
ਬਿਲਕੁਲ ਵੀਰੇ, ਬਿਲਕੁਲ ਚੰਗੀ ਗੱਲ ਹੈ ਵੀਰੇ, ਚੰਗਾ ਸ਼ੌਂਕ ਆ ਹਨਾ ਜੀ।
ਹਾਂਜੀ
ਹਾਂਜੀ ਹਾਂਜੀ।
ਕੋਈ ਨਾ ਪਰਮਾਤਮਾ।
ਵੀਰ ਜੀ, ਆਪਾਂ ਸਵੇਰ ਤੋਂ ਰੋਟੀ ਵੀ ਨਹੀਂ ਖਾਂਦੇ, ਡੰਗਰ ਲੈਣ ਨਿਕਲ ਜਾਂਦੇ,
ਅੱਛਾ ਜੀ,
ਹਾਂਜੀ।
ਦੁਪਹਿਰ ਆਣ ਕੇ ਸ਼ਾਮਾਂ ਨੂੰ ਰੋਟੀ ਖਾਣੀ ਹੁੰਦੀ ਸਵੇਰ ਦੀ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ, ਇੰਨਾ ਚਾਅ।
ਭਾਜੀ, ਜਦੋਂ ਅਸੀਂ ਜਾਂਦੇ ਚਣਿਆਂ ਦੇ ਨਾਲ ਬੋਝੇ ਭਰ ਲੈਂਦੇ ਆ,
ਅੱਛਾ ਜੀ,
ਹਾਂਜੀ ਹਾਂਜੀ, ਉਹ ਖਾਂਦੇ ਰਹਿੰਦੇ ਵੀਰ ਜੀ, ਭੁੱਖ ਨਹੀਂ ਲੱਗਦੀ।
ਚਣੇ ਖਾਂਦੇ ਰਹਿੰਦੇ ਰਾਹ ਦੇ ਵਿੱਚ। ਉਧਰੋਂ ਉਦੋਂ ਬਾਬੇ ਨਾਨਕ ਦੀ ਛਪੀਲ ਹੁੰਦੀ ਆ, ਉਦੋਂ
ਅੱਛਾ ਜੀ,
ਹਾਂਜੀ ਹਾਂਜੀ,
ਪੀ ਲਈਦੀ ਤੇ ਅੰਦਰ
ਛਬੀਲਾਂ ਚੱਲਣ ਡੀਆਂ
ਪੀਲਾਂ
ਫੁੱਲਦੇ ਰਹਿੰਦੇ ਆ।
ਵਾ।
ਚੱਲਣ ਡੀਆਂ ਹੁੰਦੀਆਂ ਵੀਰ ਜੀ, ਇਸ ਤਰ੍ਹਾਂ ਹੀ ਪੀ ਪੀ ਕੇ ਢਿੱਡ ਭਰ ਲਈਦਾ
ਹਾਂਜੀ
ਚਣ-
ਵਾ, ਨਾਲੇ
ਹਾਂਜੀ,
ਚਣਿਆਂ ਦੀ ਗੁਥਲੀ ਭਰੀ
ਡੰਗਰ ਲੱਭੀ ਜਾਈਦੇ।
ਭਰੀ ਹੁੰਦੀ ਆ,
ਹੁੰਦੀ ਵੀਰ ਨੇ,
ਅੱਛਾ ਜੀ,
ਹਾਂਜੀ, ਬੋਝੇ ਚਣਿਆਂ ਨਾਲ ਭਰੇ ਹੁੰਦੇ ਆ,
ਚਣੇ ਖਵਾਈ ਜਾਂਦੇ, ਨਾਲ
ਖਵਾਈ ਜਾਂਦਾ ਚਣੇ ਵੀਰ।
ਚਣੇ ਚੱਬੀ ਜਾਂਦੇ ਅਸੀਂ, ਜਿਸ
ਪਾਣੀ ਪੀ ਜਾਣਾ।
ਅੱਛਾ ਜੀ,
ਵੀਰ ਜੀ ਘੋੜਾ ਨੀ ਚਣੇ ਚੱਬਦਾ, ਉਤਨਾ ਹੀ ਚੱਬੀ ਜਾਂਦੇ ਆ।
ਸਾਡੀ ਵਾਰ ਭੁੱਖਾ ਹੀ ਉੱਡ ਗਿਆ, ਸ਼ੌਂਕ ਹੀ ਏਦਾਂ ਦਾ ਰੱਬ ਨੇ ਸਾਨੂੰ
ਜਿਹੜਾ ਦਲਾਲ
ਸ਼ੌਂਕ ਏਦਾਂ ਦਾ ਵਾ,
ਦਿੱਤਾ ਤੇ ਉਹਨੂੰ ਚਣੇ
ਟੱਕਰਦਾ ਉਹਨੂੰ ਵੀ ਚਣੇ ਖਵਾਈ ਜਾਂਦੇ।
ਉਹਨੂੰ ਚਣੇ ਉਹਨੂੰ ਵੀ ਨਾਲ
ਬਿਲਕੁਲ ਬਿਲਕੁਲ
ਹਾਂਜੀ,
ਪਾਇਆ ਹੁੰਦਾ ਵਾ।
ਉਹਨਾਂ ਵੀ ਖਾਈ ਜਾ
ਵੀਰ
ਠੀਕ ਹੈ ਵੀਰੇ,
ਚਣੇ ਤੇ
ਜੀ, ਹਿਸਾਬ ਕਰ ਲਓ, ਇੰਨੀ ਗਰਮੀ ਬਾਹਰ ਨਿਕਲਣ ਨੂੰ ਜੀ ਕਰਦਾ, ਅਸੀਂ ਵੇਖ ਲਓ ਸਾਰੀ ਗਰਮੀ ਬਾਹਰ ਫਿਰਦੇ ਰਹਿੰਦੇ।
ਬਿਲਕੁਲ ਵੀਰੇ,
ਖਾਈ ਜਾ ਚਣੇ ਤੇ ਡੰਗਰ ਦੇਈ ਜਾ।
ਹਾਂਜੀ,
ਦੇਈ ਜਾਓ।
ਬਿਲਕੁਲ ਵੀਰੇ। ਮਿਹਨਤ ਵੀ ਕਰੋ, ਸਰੀਰ ਦਾ ਵੀ ਆਪਣਾ ਧਿਆਨ ਰੱਖੋ ਹਨਾ ਜੀ।
ਮਿਹਨਤ ਡੇ ਕਰਨ ਵੀਰ ਜੀ,
ਮਿਹਨਤ ਬੜੀ।
ਹਾਂਜੀ ਹਾਂਜੀ।
ਮਿਹਨਤ।
ਫੁਲਕਾ ਪਾਣੀ ਛਕ ਕੇ ਫਿਰ ਹਨਾ ਜੀ, ਮਿਹਨਤ ਵੀ ਕਰੋ, ਸਰੀਰ ਦਾ ਵੀ ਕਾਇਮ ਕਰੋ ਹਨਾ ਜੀ।
ਹਾਂਜੀ ਹਾਂਜੀ, ਮਿਹਨਤ ਡੇ ਕਰਨ ਵੀਰ ਜੀ। ਹਾਂਜੀ ਹਾਂਜੀ ਹਾਂਜੀ,
ਬਿਲਕੁਲ ਵੀਰੇ। ਵੇਖੋ ਜੀ, ਵੀਰ ਹੋਣਾ ਗੱਲਾਂ ਬਹੁਤ ਸੋਹਣੀਆਂ ਸੁਣਾਈਆਂ। ਬਾਕੀ ਵੀਰੇ ਚੰਗੀਆਂ ਵੈੜਾਂ ਨੇ, ਰੇਟ ਵੀਰ ਉਹਨਾਂ ਦੇ ਜਾਇਜ਼ ਆ। ਬਾਕੀ ਜੇ ਕੋਈ ਵੀਰੇ ਜੋੜਾ ਪਾ ਲੂਗਾ, ਮਾਂ ਤਨ ਹੋਰ ਹੋ ਜਾਣਗੇ। ਬਾਕੀ ਵੀਰੇ ਤੁਸੀਂ ਫੋਨ ਜ਼ਰੂਰ ਲਾਇਓ, ਦੇ ਦੇਣਗੇ ਵੀਰ ਹੋਣੀ।
ਫੋਨ ਲਾਓ ਵੀਰ ਜੀ, ਫੋਨ ਲਾਓ, ਦੇ ਦੇਵਾਂਗੇ,
ਤਸੱਲੀ ਕਰਕੇ ਲੈ ਕੇ ਜਾਓ ਆਪਣੀ ਇੱਥੋਂ, ਤਸੱਲੀ
ਬਿਲਕੁਲ
ਤਸੱਲੀ ਕਰਨ ਆਪਣੀ।
ਕਰੋ ਦੋ ਦੋ ਤਿੰਨ ਤਿੰਨ ਟਾਈਮ।
ਬਿਲਕੁਲ ਵੀਰੇ, ਬਿਲਕੁਲ ਵੀਰੇ, ਬਿਲਕੁਲ। ਹਾਂਜੀ ਵੀਰ ਜੀ, ਨਾਂ ਦੱਸੋ ਆਪਣਾ।
ਸੋਨੂੰ ਜੇ, ਪਿੰਡ ਭੁੰਬਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਠੀਕ ਹੈ ਵੀਰੇ,
ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਨਹੀਂ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।